ਦੇਖੋ, ਪ੍ਰਮੋਸ਼ਨਾਂ ਚੰਗੇ ਲੈਵਲ 'ਤੇ ਹੋ ਰਹੀਆਂ ਨੇ, ਗਾਣੇ ਗੁਣੇ ਅੱਛੇ ਰਿਲੀਜ਼ ਹੋਏ ਨੇ, ਲੋਕੀ ਉਹਨਾਂ ਨੂੰ ਇੰਜੋਏ ਕਰ ਰਹੇ ਆ, ਵਧੀਆ ਸਿੰਗਰਸ ਦੇ ਗਾਣੇ ਨੇ ਔਰ ਫਿਲਮ ਦੇ ਟੀਜ਼ਰ ਟ੍ਰੇਲਰ ਨੂੰ ਸਾਰੇ ਲੋਕਾਂ ਨੇ, ਤੁਸੀਂ ਸਾਰਿਆਂ ਨੇ ਪਿਆਰ ਦਿੱਤਾ। ਤਾਂ ਮੇਰਾ ਤਾਂ ਰਾਤ ਕੱਲ੍ਹ ਹੀ ਖਤਮ ਹੋਇਆ ਕੰਮ ਅਜੇ ਪੋਸਟ ਪ੍ਰੋਡਕਸ਼ਨ ਦਾ, ਡੀ ਸੀ ਪੀ ਵਗੈਰਾ ਆਊਟ ਹੋਈਆਂ ਨੇ, ਸੈਂਸਰਸ ਵਗੈਰਾ ਹੋ ਕੇ ਸਾਰਾ, ਤਾਂ ਮੈਂ ਹੁਣੇ ਹੀ ਪਹੁੰਚਿਆ ਸੀ ਮੁਹਾਲੀ। ਤਾਂ ਫਿਰ ਮੈਨੂੰ ਜਦੋਂ ਪ੍ਰੋਡਿਊਸਰਸ ਨਾਲ ਗੱਲ ਹੋਈ, ਤੁਹਾਡੇ ਨਾਲ ਗੱਲ ਹੋਈ, ਤਾਂ ਅੱਜ ਆਪਾਂ ਇਕੱਠੇ ਹੋ ਗਏ। ਤਾਂ ਮੈਨੂੰ ਲੱਗਦਾ ਜਿਸ ਬਹਾਨੇ ਅਸੀਂ ਇਕੱਠੇ ਹੋਏ ਹਾਂ, ਤਾਂ ਥੋੜ੍ਹਾ ਜਿਹਾ ਮੈਨੂੰ ਲੱਗਦਾ ਵੀ ਉਹ ਚੀਜ਼ਾਂ ਹੋਣੀਆਂ ਨਹੀਂ ਚਾਹੀਦੀਆਂ। ਤਾਂ ਉਹ ਉਹ ਮੈਨੂੰ ਖੁਦ ਨੂੰ ਲੱਗ ਰਿਹਾ ਵੀ ਅਸੀਂ ਜਿਸ ਤਰ੍ਹਾਂ ਦੇ ਮਸਲੇ 'ਤੇ ਅੱਜ ਗੱਲ ਕਰਨ ਜਾ ਰਹੇ ਹਾਂ, ਤਾਂ ਬੜਾ ਸੋਚਿਆ ਉਹ 'ਤੇ ਪਹਿਲਾਂ ਉੱਥੋਂ ਤੁਰਨ ਲੱਗੇ ਸਾਡੀ ਗੱਲ ਹੋਈ ਆਪਸ ਵਿੱਚ, ਤਾਂ ਫਿਰ ਉੱਤਰ ਕੇ ਵੀ ਹੋਈ, ਪਰ ਫਿਰ ਅਖੀਰੇ ਸਿੱਟੇ 'ਤੇ ਪਹੁੰਚੇ ਵੀ ਨਹੀਂ, ਗੱਲ ਕਰਨੀ ਚਾਹੀਦੀ ਆ, ਕਿਉਂਕਿ ਸੋਸ਼ਲ ਮੀਡੀਆ ਦੇ ਯੁੱਗ 'ਚ ਨਾ ਅੱਜ ਕੱਲ੍ਹ ਬਹੁਤ ਸਾਰੇ ਲੋਕ ਇਹਨੂੰ ਆਪਦਾ ਹਥਿਆਰ ਬਣਾ ਕੇ ਯੂਜ਼ ਕਰਨਾ ਚਾਹੁੰਦੇ ਆ। ਜਿਹੜੇ ਆਪਦੇ ਇਮੋਸ਼ਨਸ ਆ ਅਸੀਂ, ਹੈ ਨਾ, ਤਾਂ ਸਾਡਾ ਕੋਈ ਦੋਸਤਾਂ 'ਚ ਦੋਵਾਂ 'ਚ ਕੋਈ ਤਕਰਾਰ ਹੋ ਗਿਆ, ਦੋ ਹਿੱਸੇਦਾਰਾਂ 'ਚ ਕੋਈ ਫਰਕ ਪੈ ਗਿਆ, ਹੈ ਨਾ, ਪ੍ਰੋਫੈਸ਼ਨਲਿਜ਼ਮ 'ਚ ਵੀ ਗੱਲ ਆ ਜਾਂਦੀ ਹੈ ਨਾ, ਤਾਂ ਉਹ ਵੀ ਅਸੀਂ ਆਪਦੀ ਮਨ ਦੀ ਕੜ ਕੱਢਣ ਵਾਸਤੇ ਨਾ ਹੋਰ ਹੀ ਸਟੇਟਸ ਜੇ ਪਾਉਣੇ ਸ਼ੁਰੂ ਕਰ ਦਿੰਦੇ ਹਾਂ, ਹੋਰ ਹੀ ਸਟੋਰੀਆਂ ਜਿਹੀਆਂ, ਹੈ ਨਾ। ਤਾਂ ਮੈਨੂੰ ਲੱਗਦਾ ਵੀ ਉਹ ਜਿਹੜੀ ਕੁੜੱਤਣ ਵਧਾ ਦਿੰਦੀਆਂ ਨੇ, ਉਹ ਘਟਾਉਂਦੀਆਂ ਨਹੀਂ ਮੈਨੂੰ। ਤਾਂ ਇਹ ਵੀ ਉਸ ਲੜੀ ਦੀ ਕੜੀ ਆ ਜਿਸ ਮਸਲੇ 'ਤੇ ਅੱਜ ਬੈਠੇ ਹਾਂ। ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਡਾਕੂਆਂ ਦਾ ਮੁੰਡਾ ਥ੍ਰੀ ਵੱਡੀ ਫਿਲਮ ਆ, ਵੱਡੀ ਕਾਸਟ ਆ ਉਹਦੀ, ਤਾਂ ਉਹਦੇ 'ਚ ਕਾਫੀ ਸਾਰੇ ਐਕਟਰ ਕਾਸਟ ਹੋਏ, ਬਹੁਤ ਸਾਰੀ ਪ੍ਰਾਇਮਰੀ ਕਾਸਟ ਆ, ਸੈਕੰਡਰੀ ਕਾਸਟ ਆ, ਜੂਨੀਅਰ ਆਰਟਿਸਟ ਨੇ। ਤਾਂ ਹਰ ਫਿਲਮ ਨਾਲ ਬਹੁਤ ਸਾਰੇ ਲੋਕਾਂ ਨੂੰ ਰੁਜ਼ਗਾਰ ਮਿਲਦਾ ਔਰ ਇਹ ਫਿਲਮ ਡ੍ਰੀਮ ਰਿਐਲਿਟੀ ਵੱਲੋਂ ਬਣਾਈ ਗਈ ਆ, ਤਾਂ ਜ਼ੀ ਆਲਰੇਡੀ ਨਾਲ ਪ੍ਰੋਡਿਊਸਰ ਆ, ਉਹਨਾਂ ਨੇ ਕਲੈਬ ਕੀਤਾ ਬਾਅਦ 'ਚ ਆ ਕੇ ਨਾਲ। ਤਾਂ ਅੱਜ ਇੱਕ ਥੋੜ੍ਹੀ ਜਿਹੀ ਮਾੜੀ ਗੱਲ ਇਹ ਹੋਈ, ਤਾਂ ਫਿਲਮ ਦੇ ਇੱਕ ਕਲਾਕਾਰ ਨੇ, ਤਾਂ ਮੈਂ ਹਮੇਸ਼ਾ ਭਰਾ ਕਹਿ ਕੇ ਗੱਲ ਕਰਦਾ ਹੁੰਦਾ ਕਿਉਂਕਿ ਉਹ ਕਲਾ ਦੇ ਮਾਮਲੇ 'ਚ ਮੈਂ ਉਹਨਾਂ ਨੂੰ ਸੀਨੀਅਰ ਕਹਿਣਾ ਅਤੇ ਰਿਸਪੈਕਟ ਦਿੰਦਾ ਹਮੇਸ਼ਾ ਹੀ, ਤਾਂ ਹਰ ਭਗਵਾਨ ਰੰਗ ਦੇ ਵੀਰਾ, ਤਾਂ ਉਹਨਾਂ ਨੇ ਕੋਈ ਪੇਮੈਂਟ ਨੂੰ ਲੈ ਕੇ ਤਾਂ ਉਹਦੇ 'ਚ ਉਹਨਾਂ ਨੇ ਹਾਊਸ ਨੂੰ ਟੈਗ ਕੀਤਾ, ਜਿਹੜੇ ਨਾਲ ਟੀਮ ਆ ਉਹਨਾਂ ਨੂੰ ਟੈਗ ਕੀਤਾ, ਜ਼ੀ ਸਟੂਡੀਓ ਨੂੰ ਟੈਗ ਕਰਤਾ, ਤਾਂ ਉਹ ਉਹ ਗਲਤ ਹੋਇਆ। ਕਿਉਂਕਿ ਦੇਖੋ, ਜ਼ੀ ਸਟੂਡੀਓ ਅੱਜ ਤੋਂ ਤਿੰਨ ਸਾਲ ਚਾਰ ਸਾਲ ਪਹਿਲਾਂ ਫਿਲਮਾਂ ਬਣਾ ਰਿਹਾ ਸੀ, ਉਸ ਤੋਂ ਬਾਅਦ ਕਾਰਪੋਰੇਟ ਘੱਟ ਆਏ, ਜਿਹੜੇ ਵੀ ਆਏ ਉਹ ਮੁੜ ਗਏ, ਹੈ ਨਾ। ਕੋਈ ਪੰਜਾਬੀ ਇੰਡਸਟਰੀ 'ਚ ਵੱਡੇ ਪ੍ਰੋਡਿਊਸਰਸ ਦੀ, ਵੱਡੇ ਕਾਰਪੋਰੇਟ ਦੀ ਘਾਟ ਆ। ਔਰ ਇੱਕ ਮੈਂ ਦੇਖੋ, ਅਸੀਂ ਸਾਰੇ ਪਰਿਵਾਰ ਆ, ਤੁਸੀਂ ਜਿਹੜਾ ਫਿਲਮਾਂ ਨਾਲ ਸੰਬੰਧਿਤ ਮੀਡੀਆ, ਚਾਹੇ ਉਹ ਐਕਟਰ ਨੇ, ਚਾਹੇ ਉਹ ਟੈਕਨੀਸ਼ੀਅਨਸ ਨੇ, ਤਾਂ ਮੈਨੂੰ ਲੱਗਦਾ ਸਾਨੂੰ ਯਾਰ ਇੱਕ ਗੱਲ ਬਹੁਤ ਸੀਰੀਅਸਲੀ ਸੋਚਣਾ ਪਏਗਾ ਵੀ ਪੰਜਾਬੀ ਫਿਲਮਾਂ ਦਾ ਬਾਇਰ ਕੌਣ ਆ। ਜਦੋਂ ਅਸੀਂ ਫਿਲਮ ਬਣਾ ਲੈਂਦੇ ਹਾਂ, ਉਹਦਾ ਸੈਟਲਾਈਟ, ਡਿਜੀਟਲ ਮਿਊਜ਼ਿਕ, ਉਹ ਕਿੱਥੇ ਵਿਕਦਾ, ਕੌਣ ਖਰੀਦਦਾ, ਉਹਦੇ ਕਿੰਨੇ ਕੁ ਗਾਹਕ ਨੇ, ਹੈ ਨਾ। ਤਾਂ ਜਦੋਂ ਸਾਡੇ ਹਾਊਸ ਸਾਡੇ ਪ੍ਰੋਡਕਸ਼ਨ ਹਾਊਸ ਕੋਈ ਅੱਛਾ ਕਦਮ ਚੱਕਦੇ ਆ, ਕਿਸੇ ਬਾਹਰਲੇ ਹਾਊਸ ਨੂੰ ਲੈ ਕੇ ਆਉਂਦੇ ਆ, ਤਾਂ ਉਦੋਂ ਮੈਨੂੰ ਲੱਗਦਾ ਹੁੰਦਾ ਉਹ ਪੰਜਾਬੀ ਇੰਡਸਟਰੀ ਵਾਸਤੇ ਉਹ ਇੱਕ ਸ਼ੁਭ ਸ਼ਗਨ ਆ, ਤਾਂ ਕਿ ਹੋਰ ਵੱਡੀਆਂ ਫਿਲਮਾਂ ਬਣਨ, ਹੋਰ ਐਕਟਰਾਂ ਨੂੰ ਮੌਕਾ ਮਿਲੇ, ਕਿਉਂਕਿ ਇੱਕ ਫਿਲਮ ਨਾਲ ਸੌ, ਦੋ ਸੌ, ਤਿੰਨ ਸੌ, ਪੰਜ ਸੌ ਘਰ ਚੱਲਦਾ, ਰੁਜ਼ਗਾਰ ਮਿਲਦਾ। ਔਰ ਮੈਂ ਹਮੇਸ਼ਾ ਕਹਿੰਦਾ ਹੁੰਦਾ ਆਪਣੇ ਐਕਟਰਾਂ ਨੂੰ, ਦੋਸਤ ਮੇਰੇ ਬੜੇ ਅੱਛਾ ਪਿਆਰ ਆ ਸਾਰਿਆਂ ਨਾਲ, ਮੁੰਡੇ ਕੁੜੀਆਂ ਨਾਲ, ਔਰ ਮੈਨੂੰ ਉਹਨਾਂ ਪ੍ਰਤੀ ਮੈਂ ਫਿਕਰਮੰਦ ਵੀ ਰਹਿੰਦਾ ਕਿਤੇ ਨਾ ਕਿਤੇ, ਹੈ ਨਾ। ਤਾਂ ਮੈਂ ਬੜਾ ਦਿਲੋਂ ਜੇ ਗੱਲ ਕਰਦਾ ਨਾ, ਪਿਛਲੀ ਫਿਲਮ 'ਚ ਆਪਣੀ 'ਚ ਮੈਨੂੰ ਲੱਗਦਾ ਵੀ ਪੱਚੀ, ਤੀਹ, ਚਾਲੀ ਜਾਣਿਆਂ ਨੂੰ ਫਸਟ ਟਾਈਮ ਨਵੇਂ ਮੁੰਡੇ ਕੁੜੀਆਂ ਨੂੰ ਕੰਮ ਦਿੱਤਾ ਸੀ, ਹੈ ਨਾ। ਤਾਂ ਉਹਦੇ 'ਚ ਬਹੁਤ ਸਾਰੇ ਇਹੋ ਜਿਹੇ ਸੀ ਵੀ ਜਿਹੜੇ ਇੱਥੇ ਆ ਕੇ ਸੈੱਟ ਹੋਏ ਨੇ, ਕੋਈ ਰੀਲਾਂ ਪਾਤੀਆਂ, ਕਿਸੇ ਨੇ ਮਾਡਲਿੰਗ ਕਰ ਲਈ, ਕਿਸੇ ਨੇ ਛੋਟੇ ਛੋਟੇ ਕਰੈਕਟਰ ਕਰ ਲਏ। ਤਾਂ ਅਸੀਂ ਇਹ ਦੇਖਿਆ ਵੀ ਯਾਰ ਇਹ ਡਿਜ਼ਰਵ ਕਰਦੇ ਨੇ, ਇਹਨਾਂ ਨੂੰ ਅਸੀਂ ਯੂਥ ਦੇ, ਕਾਲਜ ਦੇ ਰੋਲ ਨੇ ਅਸੀਂ ਕਰੈਕਟਰ ਦਿੰਨੇ ਆ। ਤਾਂ ਮੈਂ ਕਹਿੰਦਾ ਵੀ ਉਹਨਾਂ ਓਪਨਲੀ ਵੀ ਯਾਰ ਅਸੀਂ ਕੋਈ ਅਹਿਸਾਨ ਨਹੀਂ ਕੀਤਾ, ਉਹ ਡਿਜ਼ਰਵ ਕਰਦੇ ਸੀ, ਸਾਨੂੰ ਉਹਨਾਂ ਦੀ ਲੋੜ ਸੀ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਲੈ ਕੇ ਆਏ, ਹੈ ਨਾ। ਤੇ ਇਸ ਤਰ੍ਹਾਂ ਹੀ ਥੀਏਟਰ ਦੇ ਜਿਨ੍ਹਾਂ ਨੇ ਥੀਏਟਰ ਕੀਤਾ ਹੋਇਆ, ਹੰਢੇ ਹੋਏ ਲੋਕ ਨੇ, ਉਹ ਬਹੁਤ ਸਾਰੇ ਲੋਕ, ਉਹਨਾਂ ਨੂੰ ਮੈਂ ਬੜੀ ਰਿਸਪੈਕਟ ਦਿੰਦਾ। ਜਦੋਂ ਵੀ ਅਸੀਂ ਕੋਈ ਫਿਲਮ, ਕੋਈ ਸਬੱਬ ਬਣੇ, ਚਾਹੇ ਅਸੀਂ ਫਿਲਮ ਕਰ ਰਹੇ ਹਾਂ, ਚਾਹੇ ਕੋਈ ਮੇਰਾ ਸੱਜਣ ਮਿੱਤਰ ਫਿਲਮ ਕਰ ਰਿਹਾ, ਕੋਈ ਹਾਊਸ ਕਰ ਰਿਹਾ, ਤੇ ਮੈਂ ਉਹਨਾਂ ਨੂੰ ਨਾ ਹਮੇਸ਼ਾ ਸਿਫਾਰਸ਼ ਕਰ ਦਿੰਦਾ ਵੀ ਯਾਰ ਉਹ ਐਕਟਰ ਬਹੁਤ ਵਧੀਆ ਮੁੰਡਾ, ਉਹਨੂੰ ਲੈ। ਮੈਂ ਤਾਂ ਕਈ ਵਾਰੀ ਪੋਸਟ ਪਾ ਦਿੰਦਾ, ਫਿਲਮ ਦੇਖਾਂ ਮੈਂ ਉਹਨਾਂ ਨੂੰ ਟੈਗ ਕਰ ਦਿੰਦਾ ਵੀ ਯਾਰ ਮੈਂ ਫਲਾਨੇ ਦਾ ਕੰਮ ਦੇਖਿਆ ਵੀ ਬੜਾ ਵਧੀਆ ਕੰਮ ਸੀ ਉਹਦਾ। ਤਾਂ ਮੈਨੂੰ ਲੱਗਦਾ ਵੈਸੇ ਹੀ ਅਸੀਂ ਕਲਾ ਨੂੰ ਪਿਆਰ ਕਰਦੇ ਹਾਂ, ਸਾਨੂੰ ਇਹ ਕਰਨੀਆਂ ਚਾਹੀਦੀਆਂ ਚੀਜ਼ਾਂ ਸਾਰਿਆਂ ਨੂੰ ਹੀ, ਹੈ ਨਾ। ਪਰ ਉਹ ਜੋ ਅੱਜ ਗੱਲ ਹੋਈ ਆ ਉਹ ਉਹ ਬਹੁਤ ਗਲਤ ਹੋਈ ਆ। ਤਾਂ ਉਹਦੇ 'ਚ ਦੇਖੋ, ਮੈਂ ਇਹ ਨਹੀਂ ਕਹਿੰਦਾ ਮੈਂ ਕੋਈ ਸਫਾਈ ਦੇਣ ਬੈਠਾ, ਤਾਂ ਹੁੰਦਾ ਕੀ ਆ ਨਾ, ਜਦੋਂ ਕੋਈ ਵੀ ਕਿਸੇ 'ਤੇ ਉਂਗਲ ਚੁੱਕਦਾ ਤਾਂ ਉਹਦਾ ਨਾ ਸਮਾਜ 'ਤੇ, ਸਮਾਜ ਮੈਂ ਗੱਲ ਕਰੂੰਗਾ ਜਿਹੜਾ ਸਾਡਾ ਫਿਲਮਾਂ ਨਾਲ ਜੁੜੇ ਹੋਏ ਲੋਕ ਨੇ, ਤਾਂ ਉਹ ਕੀ ਹੁੰਦਾ ਨਾ, ਉਹ ਉਹਦੀ ਪੋਸਟ 'ਤੇ ਜਾਂ ਉਸ ਮਾਮਲੇ ਨੂੰ ਲੈ ਕੇ ਬਹੁਤ ਸਾਰੀਆਂ ਰਾਏ ਸਲਾਹਾਂ ਲੋਕੀ ਦੇਣ ਲੱਗ ਜਾਂਦੇ ਨੇ, ਤਾਂ ਪ੍ਰਤੀਕਿਰਿਆ ਜ਼ਾਹਰ ਕਰਦੇ ਆ ਬੜੀ ਵੱਡੀ ਗਿਣਤੀ 'ਚ ਲੋਕ। ਤਾਂ ਉਹਨਾਂ ਨੂੰ ਐਂ ਲੱਗਦਾ ਵੀ ਸੱਚੀ ਕੋਈ ਕਲਾਕਾਰਾਂ ਨਾਲ ਧੱਕਾ ਹੋ ਰਿਹਾ, ਪਤਾ ਨਹੀਂ ਉਹਨਾਂ ਨੂੰ ਪੈਸੇ ਨਹੀਂ ਮਿਲ ਰਹੇ, ਹੈ ਨਾ, ਪਤਾ ਨਹੀਂ ਕੋਈ ਪ੍ਰੋਡਿਊਸਰ ਧੱਕਾ ਕਰ ਰਿਹਾ। ਪਹਿਲੀ ਤਾਂ ਗੱਲ ਯਾਰ ਪ੍ਰੋਡਿਊਸਰ ਕੌਣ ਨੇ? ਦੇਖੋ ਪ੍ਰੋਡਿਊਸਰ ਕਿੰਨੇ ਕੁ ਨੇ ਪੰਜਾਬੀ ਇੰਡਸਟਰੀ 'ਚ ਜਿਹੜੇ ਰਿਪੀਟ ਹੁੰਦੇ ਨੇ, ਬੈਕ ਟੂ ਬੈਕ ਕੰਮ ਕਰਦੇ ਨੇ, ਹੈ ਨਾ। ਤਾਂ ਕੋਈ ਜਾਂ ਤਾਂ ਹੋਵੇ ਵੀ ਡ੍ਰੀਮ ਰਿਐਲਿਟੀ ਨੂੰ, ਪ੍ਰੋਡਿਊਸਰਸ ਨੂੰ ਕੋਈ ਜਾਣਦਾ ਨਹੀਂ, ਆਲਰੇਡੀ ਪਤਾ ਨਹੀਂ ਕਿੰਨੇ ਲੋਕ ਉਹਨਾਂ ਨਾਲ ਕੰਮ ਕਰ ਚੁੱਕੇ ਨੇ, ਅੱਠਵੀਂ ਨੌਵੀਂ ਫਿਲਮ ਆ ਉਹਨਾਂ ਦੀ, ਹੈ ਨਾ। ਅਤੇ ਉਹ ਰੰਗ ਵੀਰੇ ਹੁਣਾਂ ਦਾ ਦੋ ਦਿਨ ਦਾ ਕਰੈਕਟਰ ਸੀ ਇਸ ਫਿਲਮ 'ਚ। ਮੈਂ ਅਫੀਸ਼ੀਅਲੀ ਜੇ ਦੱਸਣਾ ਚਾਹਾਂ ਤਾਂ ਜਿਹੜਾ ਪ੍ਰੋਡਕਸ਼ਨ ਹਾਊਸ ਨੇ ਉਸ ਕਿਰਦਾਰ ਵਾਸਤੇ ਬਜਟ ਰੱਖਿਆ ਗਿਆ ਸੀ ਉਹ ਇੱਕੀ ਹਜ਼ਾਰ ਰੁਪਏ ਦਾ ਰੱਖਿਆ ਸੀ। ਜਿਵੇਂ ਆਪਾਂ ਕਹਿ ਦਿੰਦੇ ਵੀਹ ਹਜ਼ਾਰ, ਇੱਕੀ ਹਜ਼ਾਰ ਰੱਖ ਲਓ ਯਾਰ, ਵੀ ਦਸ ਹਜ਼ਾਰ ਪਰ ਡੇ ਵਾਲਾ ਐਕਟਰ ਸਾਨੂੰ ਚਾਹੀਦਾ। ਦੇਖੋ ਇਹ ਬਹੁਤ ਸਿਆਣਪ ਨਾਲ ਕਰਨ ਵਾਲਾ ਵਪਾਰ ਆ, ਫਿਲਮ ਮੇਕਿੰਗ ਇੱਕ ਸ਼ੇਰ ਦੀ ਸਵਾਰੀ ਆ। ਇਹਦੇ ਤੁਸੀਂ ਕਹੋ ਵੀ ਖੁੱਲ੍ਹੇ ਪੈਸੇ ਵੰਡ ਕੇ ਕਿਸੇ ਨੂੰ ਕੋਈ ਫਿਲਮ ਬਣਾ ਕੇ ਕਾਮਯਾਬ ਹੋ ਜੂ ਤਾਂ ਘਰ ਹੀ ਪੱਟੂਗਾ ਆਪਦਾ, ਠੀਕ ਆ। ਬਹੁਤ ਸਾਰੇ ਲੋਕਾਂ ਨੇ ਪੱਟੇ ਨੇ, ਮਾੜੇ ਚੰਗੇ ਤਜਰਬੇ ਹੰਢਾਏ ਨੇ ਸਭ ਨੇ।
ਤਾਂ ਉਹ ਕਿਰਦਾਰ ਵਾਸਤੇ ਵੀਹ ਹਜ਼ਾਰ ਰੁਪਈਆ, ਇੱਕੀ ਹਜ਼ਾਰ ਬਜਟ ਰੱਖਿਆ ਗਿਆ ਸੀ। ਤਾਂ ਉਹਨਾਂ ਨੂੰ ਵੀਰੇ ਹੁਣਾਂ ਨੂੰ ਪੱਚੀ ਹਜ਼ਾਰ ਰੁਪਈਆ ਆਲਰੇਡੀ ਪੇ ਹੋ ਚੁੱਕਿਆ। ਉਹਦੇ 'ਚ ਤਿੰਨ ਚਾਰ ਹਜ਼ਾਰ ਰੁਪਈਆ ਉਹਨਾਂ ਦੀ ਗੱਡੀ ਦਾ ਹੋ ਸਕਦਾ। ਤਾਂ ਮੈਨੂੰ ਪਤਾ ਲੱਗਾ ਸੀ ਕੋਈ ਦੋ ਤਿੰਨ ਹਜ਼ਾਰ ਗੱਡੀ ਦਾ, ਕਾਰ ਦਾ ਰਹਿੰਦਾ ਵੀ ਅਜੇ, ਠੀਕ ਆ। ਤਾਂ ਉਹ ਇੱਕ ਹੁੰਦਾ ਵੀ ਜਦੋਂ ਬੰਦੇ ਕੰਮ 'ਚ ਤੁਰੇ ਫਿਰਦੇ ਆ, ਜਿਵੇਂ ਈ ਪੀ ਆਰ ਆ ਜੇ ਵੀਰੇ ਹੁਣੀ, ਉਹ ਪ੍ਰਮੋਸ਼ਨਾਂ 'ਚ ਫਿਰਦੇ ਨੇ ਦਿਨ ਰਾਤ, ਤਾਂ ਸਾਰੇ ਬਿਜ਼ੀ ਹੁੰਦੇ ਨੇ, ਤਾਂ ਬੰਦਾ ਕਹਿੰਦਾ ਯਾਰ ਰਾਊਂਡ ਫਿਗਰ ਪਾ ਤੇ ਤੈਨੂੰ ਆਪਾਂ ਬਾਅਦ 'ਚ ਕਰ ਲੈਂਦੇ ਹਾਂ, ਹਨਾ। ਤੇ ਮਤਲਬ ਉਹਦਾ ਅਕਾਊਂਟ 'ਚ ਹੀ ਪੈਸੇ ਗਏ ਆ, ਉਹ ਔਨ ਰਿਕਾਰਡ ਹੀ ਆ, ਤੇ ਦੋ ਦਿਨ ਦਾ ਕੰਮ ਸੀ। ਔਰ ਮੈਨੂੰ ਲੱਗਦਾ ਯਾਰ ਵੀ ਅਸੀਂ ਇੰਡਸਟਰੀ ਸਾਰੀ, ਜਿੰਨੇ ਪ੍ਰੋਡਿਊਸਰ ਡਾਇਰੈਕਟਰ ਜਿਹੜੇ ਰੂਟੀਨ 'ਚ ਕੰਮ ਕਰਦੇ ਨੇ, ਤਾਂ ਅਗਰ ਤੁਸੀਂ ਵੈਸੇ ਹੀ ਪਤਾ ਕਰਨਾ ਹੋਵੇ ਕਿਹੜਾ ਕਲਾਕਾਰ ਕਿੰਨੇ ਪੈਸੇ ਲੈਂਦਾ, ਕਿਹੜਾ ਕਲਾਕਾਰ ਕਿੰਨੇ ਪੈਸੇ ਲੈਂਦਾ, ਹਨਾ, ਜਿਹੜੇ ਨਵੇਂ ਨੇ ਉਹ ਦੋ ਤਿੰਨ ਪੰਜ ਸੱਤ ਦਸ ਹਜ਼ਾਰ ਤੋਂ ਜਾ ਕੇ।
ਇਹ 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 ਗੱਲ ਬਈ ਤੁਹਾਨੂੰ ਦੱਸੀ ਗਈ ਸੀ ਵੀ ਤੁਹਾਨੂੰ ਅਸੀਂ ਪੱਚੀ ਹਜ਼ਾਰ 'ਚ ਸਾਈਨ ਕੀਤਾ ਗਾ?
ਦੇਖੋ, ਇੱਕ ਨਾ ਬਜਟ ਬਣਦਾ ਬਕਾਇਦਾ, ਤਾਂ ਉਹਦੀਆਂ ਲਿਸਟਾਂ ਸ਼ੇਅਰ ਹੁੰਦੀਆਂ ਨੇ, ਤਾਂ ਪ੍ਰੋਡਿਊਸਰਸ ਬੈਠਦੇ ਨੇ, ਤਾਂ ਉਹ ਡਾਇਰੈਕਟਰ ਨਾਲ ਗੱਲ ਕਰਦੇ ਨੇ ਵੀ ਕਾਸਟਿੰਗ ਦਾ ਇੰਨਾ ਬਜਟ ਆ, ਪ੍ਰੋਡਕਸ਼ਨ ਦਾ ਇੰਨਾ, ਫੂਡ ਦਾ ਇੰਨਾ, ਤਾਂ ਸਾਰੇ ਉਹਦੇ ਜਿਵੇਂ ਕਹਿ ਲਓ ਵੀ ਹਰ ਇੱਕ ਇੱਕ ਚੌਕਟਾ ਬਣਦਾ ਵੀ ਇਹਦੇ ਵਿੱਚ ਵਿੱਚ ਰਹਿਣਾ ਆਪਾਂ, ਤਾਂ ਕਿ ਵੀ ਆਪਾਂ ਉਹਦੇ ਬਾਵਜੂਦ ਵੀ ਕੀ ਹੁੰਦਾ ਨਾ, ਪੰਜ ਦਸ ਪਰਸੈਂਟ ਹਮੇਸ਼ਾ ਫਿਲਮਾਂ ਦਾ ਬਜਟ ਵੱਧ ਜਾਂਦਾ।
ਹਾਂਜੀ। ਹੂੰ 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 ਹੂੰ
ਜਿਹੜੀਆਂ ਐਕਸ਼ਨ ਫਿਲਮਾਂ ਹੁੰਦੀਆਂ ਨੇ, ਜਿਹਦੀ ਚੇਜ਼ਿੰਗ ਆ, ਕੋਈ ਸੜਕਾਂ 'ਤੇ ਸ਼ੂਟ ਹੋਣੀਆਂ, ਇਹ ਤਾਂ ਵੈਸੇ ਹੀ ਦੂਜੀ ਸਟੇਟ 'ਚ ਸ਼ੂਟ ਹੋ ਰਹੀ ਸੀ, ਹੈ ਨਾ।
ਹੂੰ
ਤਾਂ ਉਹ ਇੱਕ ਸਾਨੂੰ ਵੀ ਬਜਟ ਦਿੱਤਾ ਜਾਂਦਾ ਪ੍ਰੋਡਿਊਸਰਸ ਵੱਲੋਂ, ਪ੍ਰੋਡਕਸ਼ਨ ਵੱਲੋਂ, ਡਾਇਰੈਕਸ਼ਨ ਟੀਮ ਨੂੰ ਬਕਾਇਦਾ ਵੀ ਤੁਸੀਂ ਯਾਰ ਇਹਦੇ ਤੋਂ ਬਾਹਰ ਨਹੀਂ ਜਾਣਾ, ਠੀਕ ਆ।
ਹੂੰ
ਹਾਂ, ਕਦੇ ਕੋਈ ਲੋੜ ਪਏ ਜੇ ਅਸੀਂ ਕਹਿ ਦਈਦਾ ਵੀ ਯਾਰ ਸਾਡਾ ਸਰ ਨਹੀਂ ਰਿਹਾ, ਵੀ ਸਾਨੂੰ ਅਸੀਂ ਐਕਟਰ ਸਾਈਨ ਕਰ ਰਹੇ ਹਾਂ, ਇਹਨੂੰ ਤੁਸੀਂ ਹੋਰ ਦਿਓ, ਤਾਂ ਸਾਨੂੰ ਇਹੀ ਚਾਹੀਦਾ ਇਹ, ਤਾਂ ਉਹ ਮੰਨ ਵੀ ਲੈਂਦੇ ਆ।
ਹੂੰ ਹੂੰ
ਇਹ ਮਿਊਚੁਅਲ ਅੰਡਰਸਟੈਂਡਿੰਗ ਨਾਲ ਹੀ ਕਾਸਟਿੰਗ ਹੁੰਦੀ ਹੈ ਸਾਰੀ।
ਹੂੰ
ਤਾਂ ਉਹ ਕਾਸਟਿੰਗ 'ਚ ਉਹਦਾ ਅੱਜ ਵੀ ਸਾਡੀਆਂ ਲਿਸਟਾਂ ਬਣੀਆਂ ਹੋਈਆਂ ਨੇ ਉਸ ਕਰੈਕਟਰ ਦੀਆਂ, ਜਿਹੜਾ ਉਹ ਕਾਲੇ ਰੰਗੇਪੁਰੀਆ ਦਾ ਕਰੈਕਟਰ ਸੀ। ਤਾਂ ਕਿਉਂਕਿ ਅਸੀਂ ਇੱਕ ਦੂਜੇ ਨਾਲ ਸ਼ੇਅਰ ਕਰਦੇ ਹਾਂ ਕਾਸਟਿੰਗ ਬਕਾਇਦਾ, ਤਾਂ ਉਹ ਮੇਲਾਂ ਜਾਂਦੀਆਂ ਨੇ, WhatsApp 'ਤੇ ਪੀ ਡੀ ਐਫ ਬਣ ਕੇ ਜਾਂਦੇ ਨੇ, ਤਾਂ ਕਰੈਕਟਰ ਦਾ ਬਜਟ ਹੀ ਇੰਨਾ ਸੀ।
ਹੂੰ।
ਤਾਂ ਉਹ ਹੋਇਆ ਕੀ ਆ, ਰੰਗ ਵੀਰੇ ਉਹਨਾਂ ਦਾ ਕਹਿਣਾ ਵੀ ਮੇਰੇ ਨਾਲ ਤਾਂ ਪੰਜਾਹ ਹਜ਼ਾਰ 'ਚ ਗੱਲ ਹੋਈ ਸੀ।
ਅੱਛਾ।
ਹਾਂ ਵੀ ਮੇਰੇ ਨਾਲ ਪੰਜਾਹ ਹਜ਼ਾਰ 'ਚ ਗੱਲ ਹੋਈ ਸੀ, ਉੱਤੇ ਮੇਰੇ ਟਰਾਂਸਪੋਰਟ ਦੇ ਪੈਸੇ ਨੇ, ਮੇਰਾ ਕੋਈ ਪਚਵੰਜਾ ਸੱਠ ਹਜ਼ਾਰ ਰੁਪਈਆ ਬਣਦਾ। ਤਾਂ ਉਹ ਸਾਡਾ ਇੱਕ ਗਰੁੱਪ ਬਣਿਆ ਹੋਇਆ, ਉਹ ਗਰੁੱਪ 'ਚ ਅੱਜ ਦਿਨ ਦੇ ਟਾਈਮ ਮੈਸੇਜ ਆਇਆ, ਤਾਂ ਉਹ ਥੋੜ੍ਹਾ ਜਿਹਾ ਉਹ ਮੈਸੇਜ ਥੋੜ੍ਹੇ ਤਲਖੀ ਵਾਲੇ ਸੀ, ਤਾਂ ਮੈਨੂੰ ਲੱਗਿਆ ਵੀ ਯਾਰ ਕੋਈ ਪ੍ਰੋਬਲਮ ਹੈ।
ਹੂੰ
ਤਾਂ ਉਹ ਕਹਿੰਦੇ ਯਾਰ ਪ੍ਰੋਡਕਸ਼ਨ ਫੋਨ ਨਹੀਂ ਚੱਕ ਰਹੀ, ਇੱਦਾਂ ਉੱਦਾਂ, ਸਾਨੂੰ ਰਿਪਲਾਈ ਨਹੀਂ ਕਰ ਰਹੀ, ਕੁਛ ਇੱਦਾਂ ਦੀ ਗੱਲ ਹੋਈ। ਤਾਂ ਮੈਂ ਬਾਈ ਚਾਂਸ ਫੋਨ ਮੈਂ ਦੇਖ ਰਿਹਾ ਸੀ, ਮੈਂ ਏਅਰਪੋਰਟ 'ਤੇ ਬੈਠਾ ਸੀ, ਤਾਂ ਮੈਂ ਮੈਂ ਉਹ 'ਚ ਮੈਸੇਜ ਕੀਤਾ, ਮੈਂ ਕਿਹਾ ਕੌਣ ਨਹੀਂ ਗੱਲ ਕਰਦਾ, ਮੇਰੇ ਨਾਲ ਗੱਲ ਕਰ ਲਓ।
ਹੂੰ
ਕਿਉਂਕਿ ਹੁੰਦਾ ਕੀ ਆ ਨਾ, ਅਸੀਂ ਇੱਥੇ ਹੀ ਰਹਿਣਾ ਸਾਰਿਆਂ ਨੇ, ਹੈ ਨਾ, ਅਤੇ ਸਾਡੀ ਡਿਊਟੀ ਬਣਦੀ ਹੁੰਦੀ ਹੈ ਵੀ ਜਿੱਥੇ ਕੋਈ ਗੱਲ ਲੱਗਦਾ ਸਾਨੂੰ ਹੋ ਰਹੀ ਹੈ ਤਾਂ ਅਸੀਂ ਉਹਨੂੰ ਸੰਭਾਲੀਏ, ਸਿਆਣਪ ਨਾਲ ਆਪਦੀ ਉਹਨਾਂ ਨੂੰ ਉੱਥੇ ਹੀ ਖਤਮ ਕਰ ਦਈਏ। ਤਾਂ ਚਲੋ ਮੈਂ ਨਾਲ ਹੀ ਕੀਤਾ, ਮੈਂ ਕਿਹਾ ਮੇਰੇ ਨਾਲ ਗੱਲ ਕਰੋ, ਕਿਉਂ ਕੋਈ ਕਿਉਂ ਨਹੀਂ ਗੱਲ ਕਰ ਰਿਹਾ। ਤਾਂ then ਮੈਨੂੰ ਕੋਈ ਫੋਨ ਮੈਸੇਜ ਨਹੀਂ ਆਇਆ। ਤਾਂ ਥੋੜ੍ਹੀ ਦੇਰ ਬਾਅਦ ਮੈਨੂੰ ਪਤਾ ਲੱਗਿਆ ਵੀ ਰੰਗ ਵੀਰੇ ਉਹਨਾਂ ਨੇ ਕੋਈ ਪੋਸਟ ਪਾਈ ਆ, ਸਟੋਰੀ ਪਾਈ ਆ, ਉਹਦੇ 'ਚ ਜੀ ਸਟੂਡੀਓ ਸਾਰਿਆਂ ਨੂੰ ਮੈਂਸ਼ਨ ਕਰਕੇ, ਤਾਂ ਉਹਨਾਂ ਨੇ ਆਪਦੇ ਮਨ ਦਾ ਗੁੱਸਾ ਕੱਢਿਆ ਵੀ ਇੱਦਾਂ ਜੀ ਫਿਰ ਕਲਾਕਾਰਾਂ ਨੂੰ ਮਾੜੇ ਕਹਿ ਦਿੰਦੇ ਆ, ਧਮਕਾ ਇਹ ਇੱਦਾਂ।
ਉਹਨਾਂ ਨੇ ਮੈਂਸ਼ਨ ਕੀਤਾ ਵੀ WhatsApp 'ਤੇ ਮੈਨੂੰ ਬਲੌਕ ਕੀਤਾ ਹੋਇਆ, ਇਹ ਸਾਡੀ ਇੰਡਸਟਰੀ ਅਦਾਕਾਰਾਂ ਦੀ ਮੰਡੀ ਹੈ।
ਹਾਂ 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 ਹਾਂ, ਯੈਸ ਯੈਸ, ਅਤੇ ਇੱਦਾਂ ਦੀਆਂ ਗੱਲਾਂ ਕੁਛ ਕੀਤੀਆਂ ਨੇ।
ਤਾਂ ਉਹ ਜਦੋਂ ਮੈਨੂੰ ਪਤਾ ਲੱਗਿਆ ਤਾਂ ਮੈਂ ਵੀਰੇ ਉਹਨਾਂ ਨੂੰ ਮੈਸੇਜ ਕੀਤੇ, ਸਾਡੀ ਵੋਇਸ ਮੈਸੇਜ ਆਪਸ ਵਿੱਚ ਹੋਏ ਨੇ, ਤਾਂ ਉਹਦੇ 'ਚ ਕੋਈ ਗਲਤ ਸ਼ਬਦ ਨਹੀਂ, ਉਹਨਾਂ ਨੇ ਵੀ ਮੇਰੇ ਨਾਲ ਵਧੀਆ ਗੱਲ ਕੀਤੀ, ਮੈਂ ਵੀ ਉਹਨਾਂ ਨਾਲ ਵਧੀਆ ਕੀਤੀ। ਤਾਂ ਮੈਂ ਆਪਣੀ ਦਲੀਲ ਦੇਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਆਪਣੀ ਦਲੀਲ ਦੇਣ ਦੀ ਕੋਸ਼ਿਸ਼ ਕੀਤੀ, ਹੈ ਨਾ। ਉਹ ਉਵੇਂ ਹੀ ਪਏ ਨੇ, ਔਨ ਰਿਕਾਰਡ ਨੇ ਸਾਰੇ। ਤਾਂ ਕਿਉਂਕਿ ਮੈਂ ਮੈਂ ਹਮੇਸ਼ਾ ਮੈਂ ਤਾਂ ਬੋਲ ਕੇ ਦੱਸ ਦਿੰਦਾ ਹੁੰਦਾ, ਕਿਉਂਕਿ ਅਗਲੇ ਨੂੰ ਪਤਾ ਲੱਗਦਾ ਤੁਹਾਡੇ ਮਨ 'ਚ ਕੀ ਚੱਲ ਰਿਹਾ, ਤੁਸੀਂ ਦਿਲੋਂ ਗੱਲ ਕਰਨੀ ਕਿਵੇਂ ਕਰ ਰਹੇ ਆ। ਤਾਂ ਮੈਂ ਖੁੱਲ੍ਹੇਆਮ ਜੀ ਗੱਲ ਕਰਦਾ ਹੁੰਦਾ। ਤਾਂ ਮੈਂ ਉਹਨਾਂ ਨੂੰ ਕੋਸ਼ਿਸ਼ ਕੀਤੀ, ਮੈਂ ਕਿਹਾ ਯਾਰ ਅਸੀਂ ਨਾ ਦਸ ਕੁ ਦਿਨ ਪਹਿਲਾਂ ਇਹ ਮਸਲੇ 'ਤੇ ਗੱਲ ਹੋਈ ਸੀ ਔਰ ਅਸੀਂ ਕੋਸ਼ਿਸ਼ ਕੀਤੀ ਸੀ ਬਹਿ ਕੇ ਇਹਨੂੰ ਨਜਿੱਠ ਲਿਆ ਜਾਵੇ ਵੀ ਕਿਹਦੇ ਐਂਡ ਤੋਂ ਗਲਤੀ ਹੋਈ ਆ, ਅਗਰ ਹੋਈ ਆ ਤਾਂ ਉਹਨੂੰ ਠੀਕ ਕਰ ਲਈਏ ਆਪਾਂ। ਤੇ ਮੈਂ ਕਿਹਾ ਯਾਰ, ਮੈਂ ਇਹ ਵੀ ਕਿਹਾ, ਮੇਰਾ ਆਖਰੀ ਮੈਸੇਜ ਇਹ ਸੀ, ਮੈਂ ਕਿਹਾ ਯਾਰ ਵੀਰੇ ਚਲੋ ਕੋਈ ਨਹੀਂ, ਇਹ ਤਾਂ ਮਸਲਾ ਜਿਹੜਾ ਹੈਗਾ ਦੇਖਦੇ ਹਾਂ। ਮੈਂ ਕਿਹਾ ਰੰਗ ਵੀਰੇ ਕੋਸ਼ਿਸ਼ ਕਰਿਆ ਕਰੋ ਤੁਸੀਂ ਐਕਟਰ ਵੀ ਤੇ ਅਸੀਂ ਵੀ। ਮੈਂ ਕਿਹਾ ਮੈਂ ਤਾਂ ਇਹ ਜ਼ਰੂਰ ਕਰੂੰਗਾ ਵੀ ਮੈਂ ਅੱਗੇ ਜਿਹੜੀ ਵੀ ਫਿਲਮ ਕਰਾਂ ਤਾਂ ਮੈਂ ਉਹਨਾਂ ਨੂੰ ਕਹਾਂ ਯਾਰ ਚਾਹੇ ਕੋਈ ਦਸ ਹਜ਼ਾਰ ਵਾਲਾ ਐਕਟਰ ਆ, ਚਾਹੇ ਕੋਈ ਦਸ ਲੱਖ ਵਾਲਾ, ਚਾਹੇ ਕੋਈ ਪੰਜਾਹ ਹਜ਼ਾਰ ਵਾਲਾ, ਚਾਹੇ ਵੀਹ ਹਜ਼ਾਰ ਵਾਲਾ, ਤਾਂ ਤੁਸੀਂ ਉਹਦੇ ਨਾਲ ਪ੍ਰੋਪਰ ਐਗਰੀਮੈਂਟ ਕਰੋ, ਥੋੜ੍ਹਾ ਜਿਹਾ ਪ੍ਰੋਫੈਸ਼ਨਲ ਤਰੀਕੇ ਚੱਲੋ। ਅਸੀਂ ਵਕੀਲ ਹੁੰਦੇ ਨੇ ਹਰ ਫਿਲਮ ਦੇ ਹਾਇਰ ਕੀਤੇ, ਉਹਨੂੰ ਹੋਰ ਥੋੜ੍ਹਾ ਜਿਹਾ ਕਸ਼ਟ ਦੇ ਦਿਓ, ਦਸ ਵੀਹ ਹਜ਼ਾਰ ਫੀਸ ਹੋਰ ਦੇ ਦਿਓ, ਹੈ ਨਾ। ਤਾਂ ਐਕਟਰਾਂ ਨੂੰ ਵੀ ਠੀਕ ਰਹਿੰਦਾ ਉਹ ਵੀ ਯਾਰ ਮੇਰੇ ਇੰਨੇ ਪੈਸੇ ਨੇ, ਇੰਨੇ ਦਿਨ ਨੇ, ਇੱਦਾਂ ਇੱਦਾਂ ਮੈਨੂੰ ਮਿਲਣੇ ਆ, ਹੈ ਨਾ। ਤੇ ਮੈਂ ਕਿਹਾ ਯਾਰ ਉਹਦੇ 'ਚ ਕੋਈ ਭੁੱਲ ਚੁੱਕ ਕੋਈ ਰਹਿੰਦੀ ਨਹੀਂ ਗੱਲ। ਤਾਂ ਹੁੰਦਾ ਕੀ ਹੈ ਨਾ, ਇਹ ਫਿਲਮ ਇੱਕ ਇਹੋ ਜਿਹਾ ਕੰਮ ਆ ਵੀ ਰੋਜ਼ ਵਿਆਹ ਕਰਨ ਵਾਲਾ ਕੰਮ ਆ, ਰੋਜ਼ ਸੌ ਡੂਢ ਸੌ ਬੰਦਾ, ਹੈ ਨਾ, ਬਰਾਤ ਵਾਲਾ ਕੰਮ ਆ। ਤਾਂ ਉਹਦੇ 'ਚ ਕੋਈ ਐਕਟਰ ਆ ਰਿਹਾ, ਕੋਈ ਜਾ ਰਿਹਾ, ਕਿਸੇ ਨੂੰ ਟਰਾਂਸਪੋਰਟ ਦੇ ਪੈਸੇ ਜੀ, ਕਿਸੇ ਨੂੰ ਹੋਟਲ ਦਾ ਜੀ ਕੁਛ। ਤਾਂ ਉਹਦੇ 'ਚ ਨਾ ਕਈ ਵਾਰੀ ਐਕਟਰ ਵੀ ਠੀਕ ਹੁੰਦੇ ਨੇ, ਕਈ ਵਾਰੀ ਪ੍ਰੋਡਕਸ਼ਨ ਵੀ ਠੀਕ ਹੁੰਦੀ ਆਪਣੀ ਜਗ੍ਹਾ 'ਤੇ। ਇਹ ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਨੇ, ਇਹ ਉਹਦਾ ਪਾਰਟ ਆ, ਇਹ ਕੋਈ ਵੱਡਾ ਮਸਲਾ ਨਹੀਂ ਸੀਗਾ। ਪਰ ਉਹ ਮੈਨੂੰ ਲੱਗਦਾ ਯਾਰ ਵੀ ਸਾਨੂੰ ਸੋਸ਼ਲ ਮੀਡੀਆ 'ਤੇ ਨਹੀਂ ਲਿਜਾਣਾ ਚਾਹੀਦਾ, ਠੀਕ ਆ, ਇਹ ਬਹੁਤ ਬੁਰਾ। ਤਾਂ ਪਿਛਲੀ ਫਿਲਮ 'ਚ ਵੀ ਸਾਡੇ ਨਾਲ ਥੋੜ੍ਹੀਆਂ ਜਿਹੀਆਂ ਇਹੋ ਜਿਹੀਆਂ ਗੱਲਾਂ ਹੋਈਆਂ, ਬਟ ਅਸੀਂ ਉਹ ਭੁੱਲ ਗਏ। ਤਾਂ ਮੈਂ ਉਹਨਾਂ ਦਾ ਜ਼ਿਕਰ ਵੀ ਕਰਨਾ ਨਹੀਂ ਚਾਹੂੰਗਾ, ਕਿਉਂਕਿ ਕਿਸੇ ਨੂੰ ਕਿਸੇ ਦੇ ਕਰੈਕਟਰ 'ਤੇ ਉਂਗਲ ਉਠਾਉਣੀ, ਕਿਸੇ ਨੂੰ ਦਾਗਦਾਰ ਕਰਨਾ ਅੱਜ ਦੀ ਆਪਣੀ ਕਾਨਫਰੰਸ ਦਾ ਮਸਲਾ ਨਹੀਂ ਗਾ।
ਭਾਜੀ, ਇਹ ਇਹ ਅ- ਅੱਜ ਹੀ ਗੱਲ ਕਿਉਂ ਹੁੰਦੀ ਆ? ਦੋ ਦਿਨ ਬਾਅਦ ਫਿਲਮ ਨੇ ਰਿਲੀਜ਼ ਹੋਣਾ, ਇਸ ਤੋਂ ਪਹਿਲਾਂ ਕਦੇ ਇਸ ਮੁੱਦੇ ਤੇ ਗੱਲ ਨਹੀਂ ਹੋਈ।
ਹਾਂ, ਇਹ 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 ਥੋੜ੍ਹਾ ਜਿਹਾ ਪਤਾ ਕੀ ਚਿੰਤਾਜਨਕ ਆ, ਕਿਉਂਕਿ ਮੈਨੂੰ ਐਂ ਲੱਗਿਆ ਸੀ ਪਰਸਨਲੀ ਵੀ ਯਾਰ ਮੈਂ ਜਦੋਂ ਮੈਸੇਜ ਕਰਤਾ ਤਾਂ ਐਕਟਰ ਵੈਸੇ ਹੀ ਕਹਿੰਦਾ, ਬੰਦਾ ਨਾ ਮਾਣ ਨਹੀਂ ਕਹਿੰਦਾ ਵੀ ਹੈਪੀ ਬਾਈ ਯਾਰ ਤੁਹਾਡਾ ਮੈਸੇਜ ਆ ਗਿਆ, ਆਪਾਂ ਅੱਗੇ ਵੀ ਕੰਮ ਕਰਨਾ, ਕਿਹੜੀ ਗੱਲ ਆ ਵੀ ਮੈਂ ਡਿਲੀਟ ਕਰ ਦਿੰਦਾ ਜਾਂ ਮੈਂ ਵੀ ਨਹੀਂ ਪਾ ਰਿਹਾ, ਕੋਈ ਨਹੀਂ, ਜਿਵੇਂ ਤੁਸੀਂ ਕਹੋਗੇ ਆਪਾਂ ਰਲ ਕੇ ਕਰ ਲਾਂਗੇ। ਤਾਂ ਮੈਨੂੰ ਲੱਗਦਾ ਇਹ ਹੁੰਦਾ। ਤਾਂ ਕਿਤੇ ਨਾ ਕਿਤੇ ਦੇਖੋ ਮੈਂ ਇਹਨਾਂ ਗੱਲਾਂ 'ਚ ਵਿਸ਼ਵਾਸ ਨਹੀਂ ਕਰਦਾ ਗਾ, ਪਰ ਕਿਤੇ ਨਾ ਕਿਤੇ ਐਂ ਲੱਗਦਾ ਜਦੋਂ ਇੱਦਾਂ ਦੀਆਂ ਘਟਨਾਵਾਂ ਜਿਹੀਆਂ ਹੁੰਦੀਆਂ ਨੇ, ਹੈ ਨਾ, ਤਾਂ ਦੇਖੋ ਪ੍ਰੋਡਿਊਸਰਸ ਜਿਨ੍ਹਾਂ ਨੇ ਯਾਰ ਪੈਸੇ ਲਾਏ ਨੇ, ਹੈ ਨਾ, ਤਾਂ ਇੰਨਾ ਦਿਨ ਰਾਤ ਜਾਗ ਰਹੇ ਨੇ, ਪ੍ਰਮੋਸ਼ਨਾਂ ਹੋ ਰਹੀਆਂ ਨੇ, ਦਿਲ ਵੀ ਬੰਦੇ ਦਾ ਧੜਕ ਧੜਕ ਕਰਦਾ। ਅਤੇ ਇਹੋ ਜਿਹੇ ਮੌਕੇ 'ਤੇ ਯਾਰ ਇੱਦਾਂ ਦੀ ਕੋਈ ਨੈਗੇਟਿਵਿਟੀ, ਕੋਈ ਗਲਤ ਗੱਲ ਹੋਣੀ, ਤਾਂ ਉਹਨਾਂ ਨੂੰ ਵੀ ਲੱਗਦਾ ਯਾਰ ਵੀ ਇੰਨਾ ਕੀਤਾ ਅਸੀਂ, ਹੈ ਨਾ, ਇੰਨ ਸਭ ਨੂੰ ਰੁਜ਼ਗਾਰ ਮਿਲ ਰਿਹਾ, ਇੰਨਾ ਕੰਮ ਕਰ ਰਹੇ ਯਾਰ, ਇਹਦੇ ਬਾਵਜੂਦ ਵੀ ਲੋਕ ਸਾਨੂੰ ਆਹ ਸ਼ਾਬਾਸ਼ ਦੇ ਰਹੇ ਆ। ਤਾਂ ਕਿਤੇ ਨਾ ਕਿਤੇ ਉਹ ਹੁੰਦਾ, ਹੈ ਨਾ। ਜਦੋਂ ਮੈਨੂੰ ਫੋਨ ਆਇਆ, ਮੈਂ ਕਿਹਾ ਮੈਂ ਬੈਠਦਾ, ਮੈਂ ਗੱਲ ਕਰਦਾ, ਮੈਂ ਡ੍ਰੀਮ ਰਿਐਲਿਟੀ ਦੇ ਬਿਹਾਫ 'ਤੇ, ਔਰ ਮੈਂ ਯਾਰ ਮੈਨੂੰ ਐਂ ਲੱਗਦਾ ਮੈਂ ਇੰਡਸਟਰੀ ਦੇ ਬਿਹਾਫ 'ਤੇ ਹੀ ਬੈਠਾ। ਮੈਂ ਰੰਗ ਦੀ ਸਾਈਡ ਦੀ ਵੀ ਗੱਲ ਕਰ ਸਕਦਾ, ਆਪਦੀ ਸਾਈਡ ਦੀ ਵੀ ਕਰ ਸਕਦਾ, ਪ੍ਰੋਡਿਊਸਰ ਦੀ ਵੀ ਕਰ ਸਕਦਾ। ਯਾਰ ਇਹ ਕਾਮਨ ਗੱਲ ਆ, ਇਹਦੇ 'ਚ ਸਾਨੂੰ ਇੰਨਾ ਸਾਨੂੰ ਸੋਸ਼ਲ ਮੀਡੀਆ 'ਚ ਖਿੱਚਣਾ ਨਹੀਂ ਚਾਹੀਦਾ ਗਾ, ਸਾਨੂੰ ਇਹਨਾਂ ਗੱਲਾਂ ਤੋਂ ਬਚਣਾ ਚਾਹੀਦਾ, ਸਾਨੂੰ ਇਹਨਾਂ ਗੱਲਾਂ 'ਚ ਨਹੀਂ ਪੈਣਾ ਚਾਹੀਦਾ। ਔਰ ਮੈਂ ਦੇਖੋ ਮੀਡੀਆ ਰਾਹੀਂ ਕਹਿ ਰਿਹਾ ਵੀ ਕੋਈ ਕਿਸੇ ਤੋਂ ਜ਼ਬਰਦਸਤੀ ਪੈਸੇ ਨਹੀਂ ਲੈ ਸਕਦਾ।
ਕੋਈ ਕਿਸੇ ਤੋਂ ਜ਼ਬਰਦਸਤੀ ਪੈਸੇ ਨਹੀਂ ਲੈ ਸਕਦਾ, ਜਿੰਨਾ ਉਹਦਾ ਹੱਕ ਬਣਦਾ ਉਹ ਦੇ ਦਿੱਤਾ ਗਿਆ। ਹਾਂ, ਅਗਰ ਕੋਈ ਕਹਿਣ 'ਚ ਗੱਲ ਕਰਨ 'ਚ ਕੋਈ ਭੁੱਲ ਭੁਲੇਖਾ ਹੋਇਆ ਤਾਂ ਉਹ ਬਹਿ ਕੇ ਨਜਿੱਠਿਆ ਜਾ ਸਕਦਾ ਹੈ ਨਾ। ਉਹ ਗਰੁੱਪਾਂ 'ਚ ਮੈਸੇਜ ਪਾ ਕੇ ਜਾਂ ਸਟੋਰੀਆਂ ਪਾ ਕੇ ਉਹ ਉਹ ਰੋਂਗ ਆ।
ਪਰ ਉਹਨਾਂ ਦਾ ਉਹ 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 ਬੋਲ ਰਹੇ ਨੇ ਵੀ ਕੋਈ ਗੱਲ ਕਰਨ ਨੂੰ ਤਿਆਰ ਨਹੀਂ, ਵੀ ਮੇਰੇ ਨੰਬਰ ਬਲੌਕ ਕੀਤੇ ਨੇ।
ਮੈਂ ਗੱਲ ਕਰ ਰਿਹਾ,
ਤੁਹਾਡੀ ਗੱਲ ਹੋ ਗਈ ਉਹਨਾਂ ਨਾਲ ਜਾਂ ਹੋਈ ਨਹੀਂ?
ਮੇਰੀ ਕਈ ਵਾਰੀ ਗੱਲ ਹੋਈ, ਹਾਂ, ਮੈਨੂੰ ਇਸ ਮਸਲੇ 'ਤੇ ਅੱਜ ਵੀ ਗੱਲ ਹੋਈ, ਠੀਕ ਆ।
ਅੱਛਾ, ਇਸ ਮਸਲੇ ਤੋਂ ਬਾਅਦ ਤੁਹਾਡੀ ਗੱਲ ਹੋ ਗਈ? ਅੱਛਾ।
ਔਰ ਔਰ ਮੈਂ ਸਾਡਾ ਕਾਮਨ ਫਰੈਂਡ ਆ, ਸਾਡੀ ਟੀਮ ਦਾ ਬੰਦਾ, ਉਹਨੂੰ ਕਿਹਾ।
ਨਹੀਂ, ਅੱਜ ਉਨ- ਅੱਜ ਉਹਨਾਂ ਨੇ ਸਟੋਰੀ ਪਾਈ, ਉਹਨਾਂ ਦੀ ਸਟੋਰੀ ਪਾਉਣ ਤੋਂ ਬਾਅਦ ਤੁਹਾਡੀ ਗੱਲ ਹੋ ਗਈ ਜਾਂ?
ਨਹੀਂ ਨਹੀਂ, ਉਹਨਾਂ ਦਾ ਨਾ ਪਹਿਲਾਂ ਗਰੁੱਪ 'ਚ ਮੈਸੇਜ ਆਇਆ, ਸਾਡਾ ਐਕਟਰਾਂ ਦਾ ਗਰੁੱਪ ਬਣਿਆ ਹੋਇਆ, ਤਾਂ ਉਹਦੇ 'ਚ ਉਹਦੇ ਜਦੋਂ ਮੈਸੇਜ ਆਇਆ ਤੇ ਮੈਂ ਨਾਲ ਹੀ ਮੈਸੇਜ ਕਰਤਾ ਸੇਮ ਟਾਈਮ ਹੀ।
ਅੱਛਾ। ਹਾਂਜੀ ਹਾਂਜੀ। ਹਾਂਜੀ।
ਮੈਂ ਕਿਹਾ ਵੀਰੇ ਮੇਰੇ ਨਾਲ ਗੱਲ ਕਰੋ ਤੁਸੀਂ, ਮੈਂ ਕਿਹਾ ਤੁਸੀਂ ਮੇਰੇ ਨਾਲ ਗੱਲ ਕਰੋ, ਮੈਂ ਜਵਾਬ ਦਿੰਦਾ।
ਹੂੰ
ਜਦੋਂ ਉਹਨਾਂ ਨੇ ਕਿਹਾ ਨਾ ਕੋਈ ਜਵਾਬ ਨਹੀਂ ਦੇ ਰਿਹਾ, ਤਾਂ ਯਾਰ ਮੈਨੂੰ ਲੱਗਦਾ ਹੁੰਦਾ ਵੀ ਆਰ ਅ ਫੈਮਿਲੀ, ਅਸੀਂ ਸਾਰੇ ਪਰਿਵਾਰ ਆ, ਉਹ ਵੀ ਸਾਡੇ ਪਰਿਵਾਰ ਦਾ ਹਿੱਸਾ ਹੀ ਆ।
ਹੂੰ ਹੂੰ ਹੂੰ
ਤਾਂ ਜੇ ਕੋਈ ਪਰਿਵਾਰ ਦੇ ਦੋ ਮੈਂਬਰਾਂ 'ਚ ਕੋਈ ਖਟਾਸ ਹੋ ਰਹੀ ਹੈ ਤਾਂ ਸਾਡੀ ਜ਼ਿੰਮੇਵਾਰੀ ਬਣਦੀ ਅਸੀਂ ਵਿੱਚ ਕੁੱਦ ਕੇ ਉਹਨੂੰ ਠੀਕ ਕਰੀਏ। ਸਾਡੇ ਘਰਾਂ 'ਚ ਵੀ ਹੁੰਦਾ ਰਹਿੰਦਾ ਹੈ ਨਾ, ਭਰਾ ਸਕੇ ਕਰ ਲੈਂਦੇ ਨੇ। ਤਾਂ ਮੈਨੂੰ ਲੱਗਦਾ ਸੀ ਉਹ ਮੈਸੇਜ ਸੁਣਨ ਤੋਂ ਬਾਅਦ ਉਹਨੂੰ ਮੇਰੇ ਨਾਲ ਉਦੋਂ ਹੀ ਗੱਲ ਕਰਨੀ ਚਾਹੀਦੀ ਸੀ, ਤਾਂ ਆਹ ਚੀਜ਼ ਹੀ ਨਾ ਹੁੰਦੀ ਕਦੇ, ਹੈ ਨਾ। ਤਾਂ ਹੁਣ ਦੇਖੋ ਹੁੰਦਾ ਕੀ ਆ, ਚਾਹੇ ਉਹਨੇ ਤਲਖੀ 'ਚ ਪਾਤੀ ਉਹ ਸਟੋਰੀ, ਪਰ ਉਹ ਮਨ 'ਚ ਗੱਲ ਕੀ ਚੱਲਦੀ ਆ, ਹੁਣ ਕਿੱਥੋਂ ਤੱਕ ਗੱਲ ਚਲੀ ਗਈ ਹੈ ਨਾ। ਉਹ ਪ੍ਰੋਡਿਊਸਰਸ ਨੇ ਗਾਂਹ ਜੀ ਸਟੂਡੀਓ ਹੈ, ਤਾਂ ਉਹ ਉਹਨਾਂ ਨੂੰ ਪੁੱਛ ਰਿਹਾ ਵੀ ਯਾਰ ਆਪਣਾ ਕੁਛ ਰਹਿੰਦਾ, ਆਪਾਂ ਕੋਈ ਪੇਮੈਂਟਾਂ ਨਹੀਂ ਦੇ ਰਹੇ, ਕੀ ਨਹੀਂ ਕਰ ਰਹੇ। ਤਾਂ ਉਹਨਾਂ ਨੇ ਅੱਗੇ ਸਕਰੀਨਸ਼ਾਟ ਭੇਜੇ, ਪੇਮੈਂਟਾਂ ਭੇਜੀਆਂ, ਦੇਖੋ ਜੀ ਹੋਈਆਂ ਹੋਈਆਂ ਨੇ ਪੇਮੈਂਟਾਂ।
ਹੂੰ
ਤਾਂ it means ਫਿਰ ਉਹ ਸਾਡੇ 'ਤੇ ਗੱਲ ਆ ਜਾਂਦੀ ਡਾਇਰੈਕਸ਼ਨ ਟੀਮ 'ਤੇ ਵੀ ਯਾਰ ਤੁਸੀਂ ਇਹਨੂੰ ਬੁਲਾਇਆ ਸੀ ਜਾਂ ਈ ਪੀ ਸੀ, ਤੁਸੀਂ ਦੱਸੋ ਭਾਈ ਇਹ ਕੀ ਗੱਲ ਆ। ਤਾਂ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਉਹ ਸਾਰਿਆਂ ਦੀ ਫਿਰ ਨਾਕਾਮੀ ਲੱਗਣ ਲੱਗ ਪੈਂਦੀ ਹੈ ਯਾਰ ਵੀ ਸਾਡੇ ਤਾਂ ਕੋਈ ਗਲਤੀ ਨਹੀਂ।
ਹੂੰ
ਤਾਂ ਮੈਂ ਸੱਚੀ ਥੋੜ੍ਹਾ ਜਿਹਾ ਮੈਂ ਇਸ ਮਾਮਲੇ 'ਚ ਇਮੋਸ਼ਨਲ ਬੰਦਾ, ਮੈਨੂੰ ਲੱਗਦਾ ਹੁੰਦਾ ਯਾਰ ਵੀ ਅਸੀਂ ਜਦੋਂ ਵੀ ਫਿਲਮ ਕਰਦੇ ਹਾਂ ਤਾਂ ਜਿਹੜੇ ਚੰਗੇ ਐਕਟਰ ਨੇ, ਥੀਏਟਰ ਦੇ ਨੇ, ਔਰ ਅਸੀਂ ਉਹਨਾਂ ਨੂੰ ਹਮੇਸ਼ਾ ਸੱਦਦੇ ਹਾਂ, ਹਮੇਸ਼ਾ ਕੰਮ ਦਿੰਦੇ ਹਾਂ, ਠੀਕ ਆ। ਕੰਮ ਦੇਣ ਵਾਲਾ ਤਾਂ ਵਾਹਿਗੁਰੂ ਆ, ਅਸੀਂ ਆਵਾਜ਼ ਮਾਰਦੇ ਹਾਂ ਵੀ ਤੁਹਾਡੀ ਲੋੜ ਆ ਭਰਾ ਆ ਜਾਓ, ਹੈ ਨਾ। ਤਾਂ ਲੱਖ ਸਾਡੇ ਗੁੱਸੇ ਗਿਲੇ ਹੁੰਦੇ ਆ, ਇਹਦੇ ਬਾਵਜੂਦ ਵੀ ਅਸੀਂ ਕਹਿੰਦੇ ਹਾਂ ਵੀ ਯਾਰ ਇਹ ਬੰਦੇ ਨਾਲ ਨਾ ਮੇਰੀ ਬਣਦੀ ਘੱਟ ਆ, ਤਾਂ ਵੀ ਮੈਂ ਇਹ ਥੋੜ੍ਹਾ ਜਿਹਾ ਇਹਦਾ ਸੁਭਾਅ ਦਾ ਹੋਰ ਤਰੀਕੇ ਦਾ, ਤਾਂ ਵੀ ਇਹਦੀ ਮੇਰਾ ਮਿਜ਼ਾ ਨਹੀਂ ਮਿਲਦੀ, ਪਰ ਯਾਰ ਐਕਟਰ ਵਧੀਆ। ਸੱਚੀ ਮੈਂ ਜੱਸੀ ਇੱਦਾਂ ਕਰਦਾ, ਮੈਨੂੰ ਭਾਜੀ ਬੈਠੇ ਹੋ ਤੁਸੀਂ ਸਾਰਾ ਮੀਡੀਆ, ਤਾਂ ਮੈਂ ਇਹਦੇ ਬਾਵਜੂਦ ਵੀ ਕਹਿ ਦਿੰਦਾ ਨਹੀਂ ਯਾਰ ਇਹ ਐਜ਼ ਏ ਐਕਟਰ ਇਹਨੂੰ ਲੈ ਲਓ। ਔਰ ਬਹੁਤ ਸਾਰੇ ਲੋਕ ਇਸ ਗੱਲ ਦੀ ਗਵਾਹੀ ਵੀ ਦੇਣਗੇ, ਹਮੇਸ਼ਾ ਐਂ ਹੁੰਦਾ। ਤਾਂ ਬੜੇ ਬੜੇ ਐਕਟਰ ਐਸੇ ਨੇ ਜਿਨ੍ਹਾਂ ਨਾਲ ਮੇਰੀ ਰੋਜ਼ ਵਾਂਗੂ ਮੈਸੇਜ, ਹਾਏ ਹੈਲੋ ਗੱਲ ਹੁੰਦੀ ਰਹਿੰਦੀ ਹੈ ਨਾ। ਤਾਂ ਮੈਂ ਚਾਹੁੰਦਾ ਹੁੰਦਾ ਉਹਨਾਂ ਨਾਲ ਮੈਂ ਕੰਮ ਕਰਾਂ, ਮੈਂ ਨਹੀਂ ਕਰ ਸਕਿਆ, ਪਰ ਮੈਂ ਸੋਚਦਾ ਫਿਊਚਰ 'ਚ ਮੈਂ ਜ਼ਰੂਰ ਕਰੂੰਗਾ, ਹੈ ਨਾ। ਕੋਈ ਛੋਟੇ ਐਕਟਰ ਨੇ, ਕੋਈ ਵੱਡੇ ਐਕਟਰ ਨੇ, ਛੋਟੇ ਤੋਂ ਮਤਲਬ ਹੁੰਦਾ ਕੋਈ ਨਵੇਂ ਕੰਮ ਕਰਨ ਲੱਗੇ ਨੇ, ਠੀਕ ਆ। ਤਾਂ ਐਕਟਰ ਤਾਂ ਐਕਟਰ ਹੀ ਹੁੰਦਾ, ਅਤੇ ਕਈ ਪੁਰਾਣੇ ਘਾਗ ਬੰਦੇ ਨੇ, ਤਾਂ ਯਾਰ ਸਾਰਿਆਂ ਨਾਲ ਕੀਤਾ ਨਹੀਂ ਜਾ ਸਕਦਾ ਹੁੰਦਾ। ਇੱਕ ਫਿਲਮ 'ਚ ਪ੍ਰਾਇਮਰੀ ਕਾਸਟ ਕਿੰਨੇ ਜਾਣੇ ਹੁੰਦੇ ਨੇ, ਪੰਜ ਸੱਤ ਦਸ ਜਾਣੇ, ਹੈ ਨਾ। ਤਾਂ ਉਹ ਤੋਂ ਬਾਅਦ ਵੀਹ ਤੀਹ ਚਾਲੀ ਜਾਣੇ ਜਿਹੜੇ ਸੈਕੰਡਰੀ ਕਾਸਟ ਆ, ਸਾਰੀ ਇੰਡਸਟਰੀ ਤਾਂ ਲਈ ਨਹੀਂ ਜਾ ਸਕਦੀ ਹੁੰਦੀ, ਹੈ ਨਾ। ਅਤੇ ਪਰ ਆਪਾਂ ਬਹੁਤ ਖੁੱਲ੍ਹੇ ਦਿਲ ਨਾਲ ਐਕਟਰਾਂ ਨੂੰ ਲੈਂਦੇ ਹਾਂ। ਔਰ ਦੇਖੋ ਜਿਸ ਫਿਲਮ ਬਾਰੇ, ਜਿਸ ਹਾਊਸ ਬਾਰੇ ਅੱਜ ਅਸੀਂ ਗੱਲ ਕਰ ਰਹੇ ਹਾਂ, ਤੁਸੀਂ ਪਿੱਛੇ ਜਾਓ, ਡ੍ਰੀਮ ਰਿਐਲਿਟੀ ਦੀ ਸ਼ੁਰੂਆਤ ਕਿੱਥੋਂ ਹੋਈ?
ਮੈਂ ਬੜਾ ਓਪਨਲੀ ਇਸ ਮਾਮਲੇ 'ਤੇ ਗੱਲ ਕਰ ਸਕਦਾ। ਡ੍ਰੀਮ ਰਿਐਲਿਟੀ ਦੀ ਸ਼ੁਰੂਆਤ ਹੋਈ ਰੁਪਿੰਦਰ ਗਾਂਧੀ ਵਨ ਤੋਂ, ਔਰ ਉਹ ਫਿਲਮ ਸੀ ਜਿਹਦੇ 'ਚ ਮੈਨੂੰ ਲੱਗਦਾ ਸ਼ਾਇਦ ਧੀਰੇ ਜੱਗੇ ਹੁਣੀ ਵੀ ਪਹਿਲੀ ਵਾਰੀ ਆਏ ਆ, ਧੀਰਜ ਜੱਗਾ ਸਾਰੇ ਲੱਕੀ ਹੁਣੀ ਹੈ ਨਾ, ਦੇਵ ਬਾਈ ਪਹਿਲੀ ਵਾਰੀ ਹੀਰੋ ਸਟੈਬਲਿਸ਼ ਹੋਏ ਉੱਥੋਂ। ਯਾਰ ਕਿੰਨੇ ਲੋਕਾਂ ਨੂੰ ਥੀਏਟਰ ਦਿਆਂ ਨੂੰ ਮੌਕਾ ਦਿੱਤਾ ਗਿਆ ਹੈ ਨਾ, ਅਤੇ ਉਸ ਤੋਂ ਬਾਅਦ ਉਹ ਉਵੇਂ ਹੀ ਚੱਲੀ ਜਾਂਦਾ ਦੌਰ। ਅੱਜ ਵੀ ਹੁਣ ਸਾਰੇ ਇਹਦੇ 'ਚ ਨਵੀਂ ਭੰਗੂ ਹੁਣ ਕਿੰਨੇ ਚਿਰ ਬਾਅਦ ਆਏ ਨੇ ਹੈ ਨਾ, ਤਾਂ ਕਿਸੇ ਵੱਡੀ ਫਿਲਮ ਦਾ ਹਿੱਸਾ ਬਣੇ ਨੇ ਹੈ ਨਾ। ਤਾਂ ਕਵੀ ਵੀਰੇ ਹੁਣੀ ਮੈਨੂੰ ਲੱਗਦਾ ਸਾਡਾ ਪਿਛਲਾ ਵਾਹ ਪਿਆ ਅਤੇ ਉਹਨਾਂ ਨੂੰ ਮੈਂ ਜ਼ਬਰਦਸਤੀ ਲੈ ਕੇ ਆਇਆ, ਤਾਂ ਉਹ ਵੀ ਕੋਈ ਕਿਤੇ ਬਿਜ਼ੀ ਸੀ। ਮੈਂ ਮੈਂ ਕਿਹਾ ਕਵੀ ਤੂੰ ਕਰ ਰਿਹਾ ਬਸ ਕੰਮ, ਹੱਕ ਨਾ ਕਿਹਾ ਉਹਨੂੰ, ਮੈਂ ਉਹ ਆ ਗਿਆ ਹੈ ਨਾ। ਤਾਂ ਬਹੁਤ ਸਾਰੇ ਐਕਟਰ ਇਹਦੇ 'ਚ ਵੀ ਆ ਰਹੇ ਨੇ, ਨਵੇਂ ਆਏ ਨੇ, ਮੌਕਾ ਦਿੱਤਾ। ਤਾਂ ਸਾਨੂੰ ਯਾਰ ਨਾ ਸਾਨੂੰ ਥੋੜ੍ਹਾ ਜਿਹਾ ਇਹਨਾਂ ਗੱਲਾਂ ਕਰਕੇ ਮੈਨੂੰ ਲੱਗਦਾ ਆਪਣੇ ਆਪ 'ਤੇ ਕਾਬੂ ਰੱਖਣਾ ਚਾਹੀਦਾ। ਤਾਂ ਅਸੀਂ ਫੈਮਿਲੀ ਹਾਂ ਸਾਰੇ ਯਾਰ, ਤਾਂ ਇਹਦਾ ਪ੍ਰਭਾਵ ਮਾੜਾ ਜਾਂਦਾ। ਬਾਕੀ ਤੁਸੀਂ ਕੋਈ ਸਵਾਲ ਕਰਨਾ ਤਾਂ ਕਰ ਸਕਦੇ ਆ।
ਵੈਸੇ ਤੁਹਾਨੂੰ ਲੱਗਦਾ ਨਹੀਂ ਵੀ ਬਹਿ ਕੇ ਮਸਲੇ ਹੱਲ ਹੋਣੇ ਚਾਹੀਦੇ ਨੇ?
ਬਿਲਕੁਲ ਹੋਣੇ ਚਾਹੀਦੇ ਆ।
ਪੋਸਟਰ ਪਾਉਣ ਤੋਂ ਬਾਅਦ ਮੈਸੇਜ ਫੋਨ ਤੇ ਦੁਬਾਰਾ ਕਰ ਕਰ- ਸੰਪਰਕ ਕਰਨਾ ਚਾਹੀਦਾ ਸੀ ਤੁਹਾਨੂੰ ਕਿਸੇ ਨੂੰ।
ਨਹੀਂ ਮੈਂ ਕੀਤਾ, ਮੈਨੂੰ ਲੱਗਿਆ ਸੀ ਵੀ ਮੇਰੇ ਗੱਲ ਕਰਨ ਤੋਂ ਬਾਅਦ ਵੀਰੇ ਹੁਣੀ ਉਹ ਡਿਲੀਟ ਕਰ ਦੇਣਗੇ ਸਟੋਰੀ ਹੈ ਨਾ, ਤਾਂ ਬਟ ਉਹ ਜਦੋਂ ਮੈਂਸ਼ਨ ਹੋਇਆ ਵੈਸੀ ਤਾਂ ਉਦੋਂ ਬਾਅਦ ਸਟੋਰੀ ਡਿਲੀਟ ਹੋ ਜਾਂਦੀ, ਤਾਂ ਸ਼ਾਇਦ ਮੈਂ ਵੀ ਨਾ ਇੱਥੇ ਬੈਠਦਾ। ਤਾਂ ਦੇਖੋ ਮੈਂ ਵੀ ਬੰਬੇ ਤੋਂ ਬੜੇ ਚਾਅ ਨਾਲ ਆਇਆ ਅੱਜ ਵੀ ਦੋ ਤਿੰਨ ਦਿਨ ਰਹਿੰਦੇ ਨੇ, ਪ੍ਰਮੋਸ਼ਨਾਂ ਚੱਲ ਰਹੀਆਂ ਨੇ ਸਾਡੀਆਂ ਨਾ, ਫਿਲਮ ਦਾ ਕੰਮ ਖਤਮ ਕਰਕੇ ਚਾਈਂ ਚਾਈਂ ਵੀ ਘਰੇ ਗੇੜਾ ਕੱਢ ਕੇ ਚੱਲ ਮਾੜਾ ਮੋਟਾ ਆਪਾਂ ਵੀ ਸ਼ਾਮ ਲਾਉਂਦੇ ਹਾਂ, ਤੁਹਾਡੇ ਸਾਰਿਆਂ ਨਾਲ ਵੈਸੀ ਗੱਲ ਹੁੰਦੀ ਰਹਿੰਦੀ ਆ। ਤਾਂ ਮੈਂ ਆਉਣ ਸਾਰ ਪਹਿਲੀ ਵਾਰ ਇਸ ਮਸਲੇ 'ਤੇ ਬੈਠਾ। ਪਹਿਲਾਂ ਥੋੜ੍ਹਾ ਜਿਹਾ ਮੇਰੇ ਮਨ 'ਤੇ ਬੋਝ ਸੀ ਵੀ ਯਾਰ ਕੀ ਇਹ ਮਸਲੇ 'ਤੇ ਗੱਲ ਕਰਨੀ ਚਾਹੀਦੀ ਆ। ਸਾਡੀ ਬਹੁਤ ਸਿਆਣਪ ਨਾਲ ਡਿਸਕਸ਼ਨ ਹੋਈ, ਬੜੇ ਮੈਚਿਓਰ ਨੇ ਯਾਰ ਮੇਕਰਸ, ਕਿਹੜਾ ਕੋਈ ਜਵਾਕ ਆ ਜਿਹੜੇ ਅੱਠਵੀਂ ਨੌਵੀਂ ਫਿਲਮ ਬਣਾ ਰਹੇ ਨੇ ਕਿਤੇ ਯਾਰ, ਐਡੇ ਅਨਾੜੀ ਨੇ ਹੈ ਨਾ, ਬਹੁਤ ਸੋਚ ਸਮਝ ਕੇ ਗੱਲ ਕਰਦੇ ਆ ਉਹ ਵੀ। ਤਾਂ ਬਾਈ ਉਹ ਚਾਹਲ ਉਹਨਾਂ ਨਾਲ ਮੇਰੀ ਗੱਲ ਹੋਈ, ਰਜੇਸ਼ ਵੀਰੇ ਉਹਨਾਂ ਨਾਲ ਹੋਈ, ਸਾਰਿਆਂ ਨਾਲ ਹੋਈ। ਤਾਂ ਉਹ ਕਹਿੰਦੇ ਨਹੀਂ ਆਪਾਂ ਨੂੰ ਗੱਲ ਕਰਨੀ ਚਾਹੀਦੀ ਆ, ਤੂੰ ਗੱਲ ਕਰ, ਆਪਾਂ ਗਲਤ ਨਹੀਂ ਗੇ, ਠੀਕ ਆ। ਇਹ ਨਹੀਂ ਵੀ ਸਾਡੀ ਫਿਲਮ 'ਚ ਦੋ ਤਿੰਨ ਦਿਨ ਰਹਿੰਦੇ ਆ ਤੇ ਸਾਨੂੰ ਕੋਈ ਰੌਲਾ ਪਾਊ, ਬਦਨਾਮ ਕਰੂ, ਬਲੈਕਮੇਲ ਕਰੂ, ਤਾਂ ਅਸੀਂ ਕਿਸੇ ਨੂੰ ਵੀ ਚੱਕ ਕੇ ਵੀਹ ਤੀਹ ਹਜ਼ਾਰ ਫਾਲਤੂ ਫੜਾ ਦਾਂਗੇ, ਐਦਾਂ ਨਹੀਂ ਹੁੰਦਾ ਗਾ।
ਬਈ ਫਿਲਮ ਦੇ ਬਹੁਤ ਵੱਡੇ ਬਜਟ ਹੁੰਦੇ ਨੇ, ਪਰ ਬਹੁਤ ਨਿੱਕੀ ਜਿਹੀ ਅਮਾਉਂਟ ਦੇ ਲਈ ਇੰਨਾ ਕਿਉਂ ਹਊਆ ਕ੍ਰੀਏਟ ਕੀਤਾ ਗਿਆ ਕਿ ਨਿੱਕੀ ਅਮਾਉਂਟ ਦੇ ਲਈ?
ਹਾਂ ਬਹੁਤ ਦੇਖੋ ਇੱਕ ਹੁੰਦਾ ਕੀ ਆ ਨਾ ਜੀ, ਬੰਦਾ ਆਪਦੀ ਇੱਜ਼ਤ ਦੀ ਖਾਤਰ ਤੁਰਿਆ ਫਿਰਦਾ, ਠੀਕ ਹੈ।
ਹੂੰ।
ਹੁਣ ਮੈਂ ਛੋਟੀ ਜਿਹੀ ਗੱਲ ਕਰਦਾ, ਇਹ ਤਾਂ ਫਿਰ ਵੀਹ ਤੀਹ ਹਜ਼ਾਰ ਦੀ ਗੱਲ ਆ। ਤਾਂ ਮੈਂ ਹੁਣ ਮੈਨੂੰ ਲੱਗਦਾ ਇਹ ਵੀ ਲੋਕਾਂ ਦਾ ਮਸਲਾ ਹੀ ਆ, ਮੇਰੇ ਸਾਹ ਬਹੁਤ ਸਾਰੇ ਦਰਸ਼ਕ ਸਹਿਮਤ ਹੋਣਗੇ। ਮੈਂ ਨਾ ਏਅਰਪੋਰਟ ਤੋਂ ਉਤਰਿਆ ਤੇ ਇਨ ਡਰਾਈਵ ਮੈਂ ਬੁੱਕ ਕੀਤੀ, ਉਹਦਾ ਤਿੰਨ ਸੌ ਗਿਆਰਾਂ ਰੁਪਈਏ ਰੇਟ ਆਇਆ। ਤਾਂ ਇੱਕ ਨੇ ਓਕੇ ਕਰਤੀ ਗੱਡੀ, ਮੇਰੇ ਮੂੰਹ ਅੱਗੇ ਖੜ੍ਹ ਖੜ੍ਹ ਗਈ। ਮੈਨੂੰ ਕਹਿੰਦਾ ਜੀ ਇਹ ਝੰਡੇ ਕੋਲੇ ਆ ਜਾਓ, ਮੈਂ ਝੰਡੇ ਕੋਲੇ ਚਲਾ ਗਿਆ ਪਰਾਂ। ਤਾਂ ਉੱਥੇ ਨਾ ਮੈਨੂੰ ਪਿੱਛੋਂ ਇੱਕ ਬੰਦਾ ਕਹਿ ਰਿਹਾ ਬਾਈ ਨੂੰ, ਉਹ ਬੈਗ ਰੱਖਣ ਲੱਗ ਗਿਆ ਵਿੱਚ, ਕਹਿੰਦਾ ਬਾਈ ਨੂੰ ਨਾ ਟੈਕਸ ਦੱਸ ਦੀ ਟੈਕਸ। ਮੈਂ ਕਿਹਾ ਕਿਹੜਾ ਟੈਕਸ? ਕਹਿੰਦਾ ਬਾਈ ਉੱਤੇ ਟੈਕਸ ਪੈਣਾ ਇੰਨਾ। ਮੈਂ ਕਿੰਨਾ? ਬਣਾ ਕੇ ਪਰਚੀ ਪੁਰਚੀ, ਕਹਿੰਦਾ ਛੇ ਸੌ ਰੁਪਈਆ।
ਅੱਛਾ।
ਹੁਣ ਤੁਸੀਂ ਦੱਸੋ ਜੀ, ਉਵੇਂ ਪਿਆ ਸਾਰਾ ਰਿਕਾਰਡ, ਤਿੰਨ ਸੌ ਗਿਆਰਾਂ ਤੋਂ ਕਹਿੰਦੇ ਜੀ ਛੇ ਸੌ। ਮੈਂ ਕਿਹਾ ਯਾਰ ਆਹ ਤਾਂ ਗਲਤ ਆ। ਕਹਿੰਦੇ ਨਹੀਂ ਇੱਦਾਂ ਹੀ ਆ ਜੀ, ਫਲਾਨਾ ਆਇਆ ਤਾਂ ਕਦੇ ਚੈੱਕ ਕਰ ਲਓ। ਮੈਂ ਕਿਹਾ ਯਾਰ ਇਨ ਡਰਾਈਵ ਤੋਂ ਵੀਰੇ ਆਨਲਾਈਨ ਬੁਕਿੰਗ ਹੋਈ ਆ ਮੇਰੀ ਤਿੰਨ ਸੌ ਗਿਆਰਾਂ ਦੀ, ਤੁਸੀਂ ਮੈਨੂੰ ਏਅਰਪੋਰਟ ਦੀ ਪਰਚੀ ਕਹਿ ਦੋ ਪੰਜਾਹ ਚਾਲੀ ਰੁਪਏ ਤਾਂ ਮੈਂ ਮੰਨ ਸਕਦਾ ਵੀ ਚੱਲ ਯਾਰ ਕੋਈ ਪੰਜਾਹ ਸੱਠ ਸੱਤਰ ਹੋਰ ਦੇਣੇ ਹੋਣਗੇ, ਆ ਤਾਂ ਜਮਾਂ ਹੀ ਧੱਕਾ ਯਾਰ। ਤਿੰਨ ਚਾਰ ਬੰਦੇ ਉਹਦੀ ਮੁੰਡੇ ਵਕਾਲਤ ਕਰਨ ਆ ਗਏ। ਤਾਂ ਮੈਂ ਨਾ ਦੇਖੋ ਮੈਂ ਇੱਧਰ ਆਉਣਾ ਸੀ, ਮੈਂ ਲੇਟ ਹੋ ਰਿਹਾ ਸੀ, ਪਰ ਮੈਂ ਕਿਹਾ ਯਾਰ ਆਹ ਗਲਤ ਆ, ਮੈਂ ਹੁਣ ਲੇਟ ਹੋਣ ਦੇ ਚੱਕਰ 'ਚ ਤੁਹਾਨੂੰ ਤਿੰਨ ਸੌ ਦਾ ਛੇ ਸੌ ਨਹੀਂ ਦੇਣਾ। ਗੱਲ ਦੇਖੋ ਸਾਡੇ ਹੀ ਬੰਦੇ ਯਾਰ ਸਾਨੂੰ ਹੀ ਥ੍ਰੈਟ ਕਰ ਰਹੇ ਨੇ, ਹਨਾ। ਤਾਂ ਉਹ ਮੈਂ ਉੱਥੇ ਵੀ ਮੈਂ ਕਿਹਾ ਨਹੀਂ ਯਾਰ ਗਲਤ ਗੱਲ ਗਲਤ ਆ। ਮੈਂ ਕਿਹਾ ਵਾਹਿਗੁਰੂ ਨੇ ਰੁਜ਼ਗਾਰ ਦਿੱਤਾ, ਕੰਪਨੀਆਂ ਦੇਖੋ ਅਸੀਂ ਗਾਲਾਂ ਕੱਢਦੇ ਰਹਿੰਦੇ ਹਾਂ, ਤਾਂ ਜਦੋਂ ਕੰਪਨੀਆਂ ਕਾਰਪੋਰੇਟ ਕੋਈ ਕੰਮ ਕਰਦੇ ਨੇ, ਸਾਡੇ ਕਿੰਨੇ ਮੁੰਡੇ ਮੈਨੂੰ ਮਿਲਦੇ ਨੇ, ਕੋਈ ਕਹੂ ਮੈਂ ਫਰੀਦਕੋਟ ਦਾ, ਕੋਈ ਕਹੂ ਯਾਰ ਮੈਂ ਫਿਰੋਜ਼ਪੁਰ ਦਾ, ਹਨਾ। ਤੇ ਜਾਣ ਪਛਾਣ ਨਿਕਲ ਆਉਂਦੀ ਕਈ ਵਾਰੀ ਵੀ ਬਾਈ ਤੁਸੀਂ ਕੀ ਕੰਮ ਕਰਦੇ, ਤੁਸੀਂ ਕੀ ਕੰਮ ਕਰਦੇ, ਇੱਥੇ ਰਹਿੰਦੇ ਨੇ ਯਾਰ, ਨਾਲੇ ਆਪਦਾ ਪੇਟ ਪਾਲਦੇ ਆ, ਨਾਲੇ ਗੱਡੀ ਚਲਾਈ ਫਿਰਦੇ ਆ, ਹਨਾ। ਤਾਂ ਹੁਣ ਉਸ ਤੋਂ ਬਾਅਦ ਉਹ ਉਹਨਾਂ 'ਚੋਂ ਕੁਛ ਬੰਦੇ, ਚੰਦ ਬੰਦੇ ਤਾਂ ਉਹ ਕੰਪਨੀ ਨੂੰ ਵੀ ਬਦਨਾਮ ਕਰਦੇ ਆ ਤੇ ਉੱਥੇ ਖੜ੍ਹ ਕੇ ਉਹ ਸਵਾਰੀਆਂ ਨੂੰ ਵੀ ਲੁੱਟਦੇ ਆ, ਹਨਾ। ਤਾਂ ਉਦੋਂ ਬਾਅਦ ਇਨਡਰਾਈਵ ਦਾ ਹੀ ਬੰਦਾ ਆਇਆ, ਤਾਂ ਉਹ ਮੈਨੂੰ ਕਹਿੰਦਾ ਯਾਰ ਮੈਂ ਇੱਥੇ ਖੜ੍ਹਾ ਵੀਰੇ ਇੱਧਰ ਆ ਜਾਓ। ਮੈਂ ਕੀ ਗੱਲ ਹੋ ਗਈ? ਕਹਿੰਦਾ ਯਾਰ ਇਹ ਪੁਰਾਣੇ ਬੰਦੇ ਨੇ ਸਾਰੇ, ਇਹ ਧੱਕਾ ਕਰਦੇ ਨੇ, ਤਾਂ ਤੁਸੀਂ ਕਹੋ ਵੀ ਪਰਸਨਲ ਆ। ਆ ਮੁੰਡਾ ਆਇਆ, ਉਹ ਮੈਨੂੰ ਛੱਡ ਕੇ ਗਿਆ। ਉਹ ਦੁਬਾਰਾ ਮੈਂ ਜੋ ਰਾਈਡ ਕੀਤੀ ਤਿੰਨ ਸੌ ਤੇਈ ਕਿ ਚੌਵੀ ਰੁਪਈਏ ਸੀ, ਮੈਨੂੰ ਲੈ ਕੇ ਆ ਗਿਆ ਇੱਥੇ। ਹੁਣ ਮੈਂ ਤੁਹਾਡੇ ਸਵਾਲ ਦਾ ਜਵਾਬ ਇਹ ਦੇ ਰਿਹਾ, ਤੁਸੀਂ ਮੈਨੂੰ ਉੱਥੇ ਵੀ ਕੋਈ ਸਿਆਣਾ ਬੰਦਾ ਖੜਾ ਹੋਵੇ, ਉਹ ਕਹੂਗਾ ਯਾਰ ਤੂੰ ਡਾਇਰੈਕਟਰ ਬੰਦਾ ਯਾਰ, ਤੇਰੀ ਫਿਲਮ ਦੀਆਂ ਪ੍ਰਮੋਸ਼ਨਾਂ ਚੱਲੀ ਜਾਂਦੀਆਂ, ਤੂੰ ਬੰਬੇ ਤੋਂ ਉਤਰਿਆ ਯਾਰ, ਤੂੰ ਦੇ ਦੇ ਯਾਰ ਤਿੰਨ ਸੌ ਦਾ ਛੇ ਸੌ। ਕੀ ਮੈਨੂੰ ਦੇ ਦੇਣਾ ਚਾਹੀਦਾ ਸੀ? ਨਹੀਂ ਦੇਣਾ ਚਾਹੀਦਾ ਨਾ, ਕਿਉਂਕਿ ਉਹਨਾਂ ਦਾ ਲੈਣ ਦਾ ਤਰੀਕਾ ਉਹ ਗਲਤ ਆ। ਉਹਦੇ ਨਾਲ ਕੀ ਹੁੰਦਾ, ਪਿਰਤ ਮਾੜੀ ਪੈਂਦੀ ਆ। ਆਪਾਂ ਪਿਰਤ ਮਾੜੀ ਨਾ ਪਾਓ, ਠੀਕ ਆ। ਅਸੀਂ ਸੁੱਖ ਸੁੱਖਦੇ ਹਾਂ, ਜਿਹੜੇ ਐਕਟਰ ਅੱਜ ਕੋਈ ਵੀਹ ਹਜ਼ਾਰ ਲੈ ਰਿਹਾ, ਤੀਹ ਲੈ ਰਿਹਾ, ਕੱਲ੍ਹ ਨੂੰ ਦੋ ਤਿੰਨ ਲੱਖ ਲੈਣ, ਵੀਹ ਤੀਹ ਲੱਖ ਲੈਣੇ, ਵੱਡੇ ਹੋਣ ਸਾਰੇ, ਇੰਡਸਟਰੀ ਵੱਡੀ ਹੋਵੇ, ਇੱਕ ਬਾਏ ਇੱਕ ਇੱਕ ਫਿਲਮ ਕਰਕੇ ਹੈ ਨਾ। ਤਾਂ ਬਟ ਉਹ ਥੋੜ੍ਹਾ ਜਿਹਾ ਜਿਹੜਾ ਇਹ ਤਰੀਕਾ ਨਾ ਵੀ ਮੈਂ ਤਾਂ ਲੈ ਕੇ ਵਿਖਾ ਦੂੰ, ਮੈਨੂੰ ਲੈਣੇ ਆਉਂਦੇ ਆ, ਉਹ ਗਲਤ ਆ, ਉਹ ਬਿਲਕੁਲ ਗਲਤ ਆ। ਇੱਦਾਂ ਦੀਆਂ ਗੱਲਾਂ ਨਹੀਂ ਸਾਨੂੰ ਪੈਣਾ ਚਾਹੀਦਾ, ਨਾ ਕੋਈ ਦਿੰਦਾ ਹੁੰਦਾ, ਨਾ ਕੋਈ ਐਂ ਲੈ ਸਕਦਾ ਕਿਸੇ ਤੋਂ ਕੁਛ।
ਫਿਲਮ ਲਈ ਕੀ ਕਹਿਣਾ ਚਾਹੋ ਲਾਸਟ?
ਦੇਖੋ
ਬੰਬੇ ਦਾ ਬੰਬੇ ਸਾਰਾ ਕੁਝ ਕਰ ਖਤਮ ਕਰਕੇ ਆਏ ਹੋ।
ਹਾਂ, ਫਿਲਮ ਦਾ ਸਾਰਾ ਕੰਮ ਕੰਪਲੀਟ ਹੋ ਗਿਆ ਜੀ। ਮੈਂ ਦੋ ਤਿੰਨ ਦਿਨਾਂ 'ਚ ਤੇਰ੍ਹਾਂ ਤਰੀਕ ਨੂੰ ਆਪਣੀ ਫਿਲਮ ਆ ਜਾਣੀ ਆ, ਡਾਕੂਆਂ ਦਾ ਮੁੰਡਾ ਥ੍ਰੀ। ਤਾਂ ਸਾਰੀ ਟੀਮ ਨੇ ਬਹੁਤ ਐਫਰਟ ਕੀਤੀਆਂ ਨੇ, ਸੋਹਣਾ ਅੱਛਾ ਸਿਨੇਮਾ ਬਣਾਉਣ ਦੀ ਕੋਸ਼ਿਸ਼ ਕੀਤੀ ਆ ਵੀ ਤਾਂ ਕਿ ਜਦੋਂ ਬੰਦਾ ਕੋਈ ਪੰਜ ਸੌ ਰੁਪਈਆ ਖਰਚਦਾ ਤਾਂ ਉਹ ਇਹ ਸੋਚੇ ਵੀ ਯਾਰ ਇਹ ਵੱਡੇ ਵਿਜ਼ੂਅਲ ਦੀ ਫਿਲਮ ਆ, ਸਿਨੇਮਾ ਐਕਸਪੀਰੀਅੰਸ ਲੈਣਾ ਇਹਦਾ ਮੈਂ, ਔਰ ਇਹ ਜਲਦੀ ਕਿਸੇ ਓ ਟੀ ਟੀ 'ਤੇ ਵੀ ਨਹੀਂ ਆਊਗੀ, ਇਹ ਥੀਏਟਰ ਹੀ ਵੇਖਣੀ ਪੈਣੀ ਆ। ਦੇਵ ਬਾਈ ਉਹਨਾਂ ਨੇ ਵੀ ਫੰਕਸ਼ਨਾਂ 'ਚ ਇੱਕ ਦੋ ਥਾਵਾਂ 'ਤੇ ਬੋਲਿਆ ਇਹ, ਤਾਂ ਇਹ ਤੁਹਾਨੂੰ ਸਿਨੇਮੇ 'ਚ ਹੀ ਦੇਖਣੀ ਪੈਣੀ ਆ। ਔਰ ਵੱਡੇ ਪਰਦੇ ਦੀ ਫਿਲਮ ਆ, ਵੱਡੇ ਵਿਜ਼ੂਅਲ ਨੇ, ਅੱਛੀਆਂ ਪਰਫੋਰਮੈਂਸਸ ਨੇ। ਦੇਵ ਬਾਈ ਹੁਣੀ ਤਾਂ ਚਲੋ ਸਟਾਰ ਨੇ ਪਹਿਲਾਂ ਤੋਂ ਹੀ ਆਲਰੇਡੀ, ਉਹਨਾਂ ਨਾਲ ਬਾਣੀ ਹੈ, ਕਬੀਰ ਦੁਹਾਨ ਸਿੰਘ ਆ, ਕਵੀ ਹੁਣੀ ਨੇ, ਨਵੀ ਹੈ, ਤਾਂ ਅੱਛੀ ਕਾਸਟ ਹੈ, ਤਾਂ ਅੱਛੀਆਂ ਲੋਕੇਸ਼ਨਸ 'ਤੇ ਸ਼ੂਟ ਹੋਈ ਆ, ਮਿਊਜ਼ਿਕ ਅੱਛਾ, ਤੁਹਾਨੂੰ ਅੱਛਾ ਸਿਨੇਮੈਟਿਕ ਐਕਸਪੀਰੀਅੰਸ ਹੋਣ ਵਾਲਾ ਡਾਕੂਆਂ ਦਾ ਮੁੰਡਾ ਥ੍ਰੀ ਦਾ।
ਹਮ ਹਮਾ ਕੇ ਆਇਓ ਸਾਰੇ।
ਠੀਕ ਹੈ ਜੀ।
Thank you ਸਾਰਿਆਂ ਦਾ।